ਤੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਬੇਨਤੀ ਹੈ, ਵਾਲਮੀਕੀ ਭਾਈਚਾਰੇ ਨੂੰ ਬੇਨਤੀ ਹੈ ਵੀ ਭਾਈ ਅਸੀਂ ਕਿਸੇ ਕਮਿਊਨਿਟੀ ਤੇ ਉਂਗਲ ਨਹੀਂ ਚੁੱਕਣੀ। ਹੁਣ ਇਹ ਜਿਸ ਤਰੀਕੇ ਨਾਲ ਇੱਕ ਵਰਡ ਇਹਨੇ ਬੋਲ ਦਿੱਤਾ ਬਈ ਗਏ ਸੀ ਦਿੱਲੀ, ਇੱਕ ਸਾਲ ਉੱਥੇ ਧਰਨਾ ਲਾਇਆ, ਮਗਰੋਂ ਇਹਨਾਂ ਦੀਆਂ ਜਨਾਨੀਆਂ ਕੌਣ ਗਰਭਵਤੀ ਕਰ ਗਿਆ, ਬੋਲੋ ਵੀ ਆਹ ਵਰਡ ਹੈ। ਪ੍ਰਸ਼ਾਸਨ ਨੂੰ ਸਿੱਧਾ ਚੈਲੰਜ ਹੈ, ਕਹਿੰਦਾ ਅੱਗੇ ਮੇਰੇ ਖਿਲਾਫ ਪਾਈਆਂ ਸੀ ਕੰਪਲੇਂਟਾਂ, ਮੇਰਾ ਕੀ ਪੱਟ ਲਿਆ ਤੇ ਹੁਣ ਮੇਰਾ ਕੀ ਪੱਟ ਲੈਣਗੇ। ਆਹ ਪੱਟ ਸ਼ਬਦ ਵਰਤਿਆ। ਹੁਣ ਅੰਦਾਜ਼ਾ ਲਾ ਕੇ ਵੇਖੋ, ਜੇ ਹੁਣ ਵੀ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਤਾਂ ਫਿਰ ਕਹਿਣਾ ਪਏਗਾ ਬਈ ਪੰਜਾਬ ਦੇ ਵਿੱਚ ਦੰਗਿਆਂ ਦਾ ਮਾਹੌਲ ਕੌਣ ਤਿਆਰ ਕਰਦਾ? ਫਿਰ ਕੱਲਾ ਗੁਰਿੰਦਰ ਰੰਗਰੇਟਾ ਨਹੀਂ ਤਿਆਰ ਕਰਦਾ, ਇਹਦੇ ਨਾਲ ਫਿਰ ਉਹ ਲੋਕ ਵੀ ਸ਼ਾਮਲ ਹੋਣਗੇ ਜਿਹੜੇ ਕਾਰਵਾਈ ਨਹੀਂ ਕਰਦੇ ਪਏ।
ਪੰਜਾਬ ਦੇ ਡੀਜੀਪੀ ਸਾਹਿਬ ਨੂੰ, ਇਹਨੂੰ ਜੇ ਸਿਕਿਉਰਿਟੀ ਦਿੱਤੀ ਆ ਤੇ ਜੇ ਸਮਾਜ ਸੇਵਕ ਨਹੀਂ ਕੰਮ ਕਰਦਾ, ਇਹੋ ਜਿਹੇ ਕੰਮ ਕਰਦਾ, ਇਹਦੇ ਤੋਂ ਸਿਕਿਉਰਿਟੀ ਵਾਪਸ ਲਈ ਜਾਵੇ ਤੇ ਇਹਦੇ ਤੇ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਖਬਰਦਾਰ ਕੀਤਾ ਜਾਵੇ ਵੀ ਅੱਗੇ ਤੋਂ ਨਹੀਂ ਕਰਨਾ।
ਇਹ ਜਿਹੜਾ ਸ਼ਖਸ ਹੈ ਲੰਮੇ ਸਮੇਂ ਤੋਂ ਜੱਟਾਂ ਦੀਆਂ ਧੀਆਂ ਭੈਣਾਂ ਨੂੰ ਟਾਰਗੇਟ ਕਰਦਾ ਆ ਰਿਹਾ। ਜੇ ਕਿਸੇ ਇੱਕ ਪਰਸਨ ਤੋਂ ਇਹਨੂੰ ਨਫ਼ਰਤ ਹੈ, ਉਹਦਾ ਨਾਮ ਲੈ ਕੇ ਉੱਤੇ ਕਾਰਵਾਈ ਕਰੇ, ਪਰ ਕਿਸੇ ਇੱਕ ਪਰਸਨ ਨੂੰ ਨਾ ਕਹਿੰਦਾ ਹੋਇਆ ਕਮਿਊਨਿਟੀ ਨੂੰ ਟਾਰਗੇਟ ਕਰਨਾ ਇਹ ਬਹੁਤ ਵੱਡਾ ਗੁਨਾਹ ਹੈ ਤੇ ਬਹੁਤ ਵੱਡਾ ਪਾਪ ਹੈ।
ਕਿਸੇ ਧੀ ਭੈਣ ਨੂੰ ਮਾੜਾ ਕਿਉਂ ਕਹਿਣਾ? ਠੀਕ ਆ, ਮੇਰੀ ਸੁੱਖ ਨਾਲ ਰੰਜਿਸ਼ ਹੈ, ਮੇਰੀ ਤੁਹਾਡੇ ਨਾਲ ਰੰਜਿਸ਼ ਹੈ, ਮੈਂ ਤੁਹਾਡੇ ਨਾਲ ਡਾਇਰੈਕਟ ਗੱਲ ਕਰਾਂ ਨਾ, ਮੈਂ ਸੁੱਖ ਨੂੰ ਸਿੱਧਾ ਕਹਾਂ, ਪਰ ਟੋਟਲ ਸਾਰਿਆਂ ਨੂੰ ਹੀ ਕਹਿਣਾ, ਉਹ ਵੀ ਧੀਆਂ ਭੈਣਾਂ ਨੂੰ, ਇਹ ਤਾਂ ਬਿਲਕੁਲ ਹੀ ਬਰਦਾਸ਼ਤ ਤੋਂ ਬਾਹਰ ਦੀਆਂ ਗੱਲਾਂ।
ਇਹ ਜਿਹੜੇ ਰੱਖੇ ਨੇ ਜ਼ਹਿਰ ਉਗਲਣ ਲਈ ਸਿੱਖਾਂ ਦੇ ਖਿਲਾਫ, ਕਦੀ ਉਹ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕਰ ਲੈਂਦੇ ਨੇ, ਕਦੀ ਉਹ ਮੁਸਲਮਾਨ ਕਮਿਊਨਿਟੀ ਨੂੰ ਟਾਰਗੇਟ ਕਰ ਲੈਂਦੇ ਨੇ। ਵੀ ਇਹੋ ਜਿਹੇ ਬੰਦਿਆਂ ਨੂੰ ਸਿਕਿਉਰਿਟੀ ਤੁਸੀਂ ਇਹ ਦਿੱਤੀ ਹੋਈ ਹੈ ਵੀ ਤੁਸੀਂ ਜ਼ਹਿਰ ਉਗਲੋ ਸਾਡੇ ਖਿਲਾਫ, ਤੁਸੀਂ ਜ਼ਹਿਰ ਉਗਲ ਕੇ ਸਿਕਿਉਰਟੀਆਂ ਲਓ। ਇਹ ਰਾਜਨੀਤੀ ਰੋਟੀਆਂ ਸੇਕਦੇ ਨੇ। ਮੈਨੂੰ ਦੱਸੋ ਸਹੀ ਵੀ ਇਹਨਾਂ ਦੀ ਹੈ ਕੀ ਜ਼ਿੰਮੇਵਾਰੀ ਕੀ ਬਣਦੀ ਇਹਨਾਂ ਦੀ, ਸਾਡੇ ਇਹਨਾਂ ਦਾ ਦੇਣ ਕੀ ਆ ਸਮਾਜ ਨੂੰ, ਇਹ ਸਿੱਖਿਆ ਕੀ ਦੇਣਾ ਚਾਹੁੰਦੇ ਨੇ ਵੀ ਇਹ ਜ਼ਹਿਰ ਉਗਲਣ ਇੱਕ ਦੂਜੇ ਦੇ ਖਿਲਾਫ। ਸਾਡਾ ਨੌ ਮਾਸ ਦਾ ਰਿਸ਼ਤਾ ਹਿੰਦੂ ਵੀਰਾਂ ਨਾਲ ਵੀ ਆ, ਸਿੱਖ ਵੀਰਾਂ ਨਾਲ ਵੀ ਆ। ਸੋ ਇਹ ਟਾਰਗੇਟ ਦੇ ਕੇ ਇਹਨਾਂ ਨੂੰ ਸਿਕਿਉਰਟੀਆਂ ਦੇ ਕੇ, ਸ਼ਿਵ ਸੈਨਾ ਵਰਗਿਆਂ ਨੂੰ ਸਿਕਿਉਰਟੀਆਂ ਦੇ ਕੇ ਜ਼ਹਿਰ ਉਗਲਦੇ ਨੇ।
ਮਾਨਸਿਕਤਾ ਬੇਵਕੂਫਾਨਾ, ਆਪਾਂ ਬੇਵਕੂਫ ਇਨਸਾਨ ਕਹਿ, ਪਾਗਲ ਇਨਸਾਨ ਕਹਿ ਸਕਦੇ ਹਾਂ, ਕੋਈ ਸਿਆਣਾ ਬੰਦਾ ਨਹੀਂ ਕਹਿ ਸਕਦਾ। ਸਿਆਣਾ ਬੰਦਾ ਇਹੋ ਜਿਹੀਆਂ ਗੱਲਾਂ ਕਰਦਾ ਹੀ ਨਹੀਂ ਗਾ। ਜਿਸ ਤਰ੍ਹਾਂ ਉਹ ਪੇਸ਼ ਕਰ ਰਿਹਾ ਕਿ ਮਜ਼੍ਹਬੀ ਸਿੱਖ ਔਰ ਜੱਟ, ਉਹ ਦੋਵਾਂ ਨੂੰ ਆਪਸ ਵਿੱਚ ਇਸ ਤਰ੍ਹਾਂ ਖੜੇ ਕਰ ਕੇ ਆਪਸ ਵਿੱਚ ਲੜ ਪੈਣ, ਲੜ ਕੇ ਠੀਕ ਆ ਤੈਨੂੰ ਕੁਰਸੀ ਚਾਹੀਦੀ ਆ, ਤੂੰ ਕੋਈ ਇਲੈਕਸ਼ਨ ਲੜਨੀ ਆ, ਕੋਈ ਪ੍ਰਧਾਨ ਬਣਨਾ, ਤੂੰ ਕੋਈ ਲੀਡਰ ਬਣਨਾ, ਉਹ ਤਰੀਕੇ ਹੋਰ ਬੜੇ ਹੈਗੇ ਆ, ਕਿਉਂ ਲੋਕਾਂ ਨੂੰ ਆਪਸ ਵਿੱਚ ਲੜਾਉਣਾ?
ਤੇ ਮੈਂ ਤਾਂ ਜੱਟ ਸਿੱਖ ਸਮਾਜ ਨੂੰ ਵੀ ਇਹ ਅਪੀਲ ਕਰਨਾ ਹੀ ਚਾਹੁੰਦਾ, ਜਿਨ੍ਹਾਂ ਦਾ ਕੋਈ ਮਾੜਾ ਮੋੜ ਵੀ ਸ਼ਰਮ ਹਯਾ ਜਿਨ੍ਹਾਂ ਨੂੰ ਹੈਗੀ ਆ, ਜਿਨ੍ਹਾਂ ਦੇ ਅੰਦਰ ਕੋਈ ਗੈਰਤ ਹੈਗੀ ਆ, ਹੁਣ ਤੋਂ ਧੀਆਂ ਭੈਣਾਂ ਦੇ ਉੱਤੇ ਆ ਗਿਆ। ਜੇ ਤੁਹਾਨੂੰ ਅਣਖ ਪਹਿਲਾਂ ਪਿਛਲੇ ਸਾਡੇ ਜਿਹੜੇ ਵੱਡੇ ਵਡੇਰੇ ਸੀ, ਜੇ ਕੋਈ ਧੀ ਭੈਣ ਤੇ ਉਂਗਲ ਚੱਕਦਾ ਸੀ ਤੇ ਉਹਨੂੰ ਸਿੱਧਾ ਸਿਰ ਲਾਉਂਦੇ ਸੀ। ਹੁਣ ਵੀ ਅਸੀਂ ਇਹੋ ਹੀ ਗੱਲ ਕਹਿਣੀ ਚਾਹੁੰਦੇ ਹਾਂ, ਜਿੰਨੇ ਵੀ ਸਾਡੇ ਜੱਟ ਸਿੱਖ ਸਮਾਜ ਦੇ ਬੰਦੇ ਆ, ਉਹ ਅੰਦਰੋਂ ਵੀ ਬੋਲਣ ਤੇ ਇਸ ਬੰਦੇ ਦੇ ਉੱਤੇ ਜਿਹੜੀ ਉਹ ਕਾਰਵਾਈ ਵੀ ਕਰਵਾਉਣ ਕਰਵਾਉਣ ਜਿੱਥੇ ਜਿੱਥੇ ਵੀ ਹੈਗੇ ਨੇ ਉੱਥੇ ਵੀ ਆਪਣੀ ਉਹ ਜਿਹੜੀ ਆ ਉਹ ਕੰਪਲੇਂਟ ਦਰਜ ਕਰਾਉਣ।
ਮੈਂ ਚਾਹੁੰਦਾ ਵੀ ਪ੍ਰਸ਼ਾਸਨ ਉਹਦੀਆਂ ਡਿਗਰੀਆਂ ਦੀ ਜਾਂਚ ਕਰੇ, ਇਹਨੂੰ ਕਦੋਂ ਡਾਕਟਰੀ ਦੀ ਡਿਗਰੀ ਮਿਲੀ ਹੈ, ਕਿੱਥੇ ਡਾਕਟਰ ਰਿਹਾ, ਕਹਿੰਦਾ ਮੈਂ ਤਿੰਨ ਲੱਖ ਦੀ ਨੌਕਰੀ ਛੱਡੀ ਆਪਣੀ ਸਮਾਜ ਦੀ ਖਾਤਰ, ਉਹ ਕਦੋਂ ਇਹਦੇ ਅਕਾਊਂਟ 'ਚ ਆਈ ਸੀ ਤੇ ਕਿਹੜਾ ਕਹਿ ਕੇ ਇਹਨੇ ਅਸਤੀਫਾ ਦਿੱਤਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਜਨਤਕ ਹੋਣੀਆਂ ਚਾਹੀਦੀਆਂ ਨੇ।
ਰੰਗਰੇਟਾ ਵੀ ਕਹਿੰਦੇ ਆਪਣੇ।
ਹਾਂਜੀ, ਰੰਗਰੇਟਾ ਵੀ ਕਹਿੰਦਾ, ਪਰ ਰੰਗਰੇਟਾ ਸ਼ਬਦ ਬਾਬਾ ਮੇਜਰ ਸਿੰਘ ਸੋਢੀ ਜੀ ਹੋਰਾਂ ਨੇ ਇਹਦੇ ਕੋਲੋਂ ਵਾਪਸ ਲੈ ਲਿਆ ਸੀ, ਇਹਦੀਆਂ ਕਰਤੂਤਾਂ ਵੱਲ ਵੇਖ ਕੇ, ਇਹਦੀਆਂ ਸਮਾਜ ਦੇ ਪ੍ਰਤੀ ਮਾੜੀਆਂ ਹਰਕਤਾਂ ਵੱਲ ਵੇਖ ਕੇ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਪਿਛਲੇ ਦਿਨੀ ਇੱਕ ਨਿਊਜ਼ ਚੈਨਲ ਨੂੰ ਇੰਟਰਵਿਊ ਦਿੱਤਾ ਸੀ ਡਾਕਟਰ ਗੁਰਵਿੰਦਰ ਸਿੰਘ ਵੱਲੋਂ। ਉਹਨਾਂ ਨੇ ਜੋ ਸ਼ਬਦਾਵਲੀ ਇਸਤੇਮਾਲ ਕੀਤੀ ਸੀ ਜੱਟ ਸਮਾਜ ਦੇ ਖਿਲਾਫ ਖਾਸ ਤੌਰ ਤੇ, ਉਸ ਨੂੰ ਲੈ ਕੇ ਜੱਟ ਸਮਾਜ ਦੇ ਵਿੱਚ ਭਾਰੀ ਰੋਸ਼ ਹੈ ਤੇ ਪੰਜਾਬ ਭਰ ਦੇ ਜੱਟ ਸਮਾਜ ਅਤੇ ਹੋਰ ਵੀ ਜਿਹੜੇ ਸਮਾਜ ਦੇ ਲੋਕ ਨੇ ਜਿਨ੍ਹਾਂ ਨੂੰ ਉਹਨਾਂ ਦੀ ਟਿੱਪਣੀ, ਉਹਨਾਂ ਦੀ ਗੱਲਾਂ ਬਾਤਾਂ ਗਲਤ ਲੱਗਿਆ ਸੀ, ਉਹ ਜਿਹੜੇ ਨੇ ਅੱਜ Ludhiana ਦੇ ਸੀਪੀ ਦਫ਼ਤਰ ਦੇ ਬਾਹਰ ਇਕੱਠੇ ਹੋਏ ਨੇ। ਦਿਖਾਉਂਦੇ ਹਾਂ ਤਸਵੀਰਾਂ, ਤੁਸੀਂ ਇੱਧਰ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਜਿਹੜੇ ਜੱਟ ਸਮਾਜ ਦੇ ਆਗੂ ਨੇ ਉਹ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਉਹਨਾਂ ਵੱਲੋਂ ਇੱਕ ਸ਼ਿਕਾਇਤੀ ਪੱਤਰ ਜਿਹੜਾ ਸੀਪੀ ਸਾਹਿਬ ਨੂੰ ਦਿੱਤਾ ਜਾਣਾ ਹੈ ਤੇ ਜਿਹੜੇ ਗੁਰਵਿੰਦਰ ਸਿੰਘ ਨੇ, ਡਾਕਟਰ ਜਿਹੜੇ ਗੁਰਵਿੰਦਰ ਸਿੰਘ ਵੱਲੋਂ ਜਿਹੜੀ ਟਿੱਪਣੀ ਕੀਤੀ ਗਈ ਸੀ ਉਸ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਅੱਜ ਇਹ ਇੱਥੇ ਇਕੱਤਰ ਹੋਏ ਨੇ ਤੇ ਇਸ ਤੋਂ ਬਾਅਦ ਇਹਨਾਂ ਵੱਲੋਂ ਸੀਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾਣਾ ਜਿਸ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਆਖੀ ਜਾਏਗੀ। ਇੱਧਰ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਲੋਕ ਇੱਥੇ ਇਕੱਠੇ ਹੋਏ ਨੇ ਉਹਨਾਂ ਵੱਲੋਂ ਜੋ ਹੈ ਸੀਪੀ ਦਫ਼ਤਰ ਵੱਲ ਨੂੰ ਕੂਚ ਕੀਤਾ ਜਾ ਰਿਹਾ ਹੈ ਤੇ ਗੱਲਬਾਤ ਵੀ ਕਰਾਂਗੇ ਕਿ ਇਹ ਪੂਰਾ ਮਾਮਲਾ, ਉਸ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ ਤੇ ਕਿਸ ਗੱਲ ਦਾ ਜ਼ਿਆਦਾ ਰੋਸ਼ ਹੈ ਸਮਾਜ ਦੇ ਵਿੱਚ, ਕਿਉਂਕਿ ਦੱਸਿਆ ਜਾ ਰਿਹਾ ਕਿ ਉਹਨਾਂ ਵੱਲੋਂ ਪਹਿਲਾਂ ਵੀ ਕਈ ਇਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ ਜਿਸ ਨੂੰ ਲੈ ਕੇ ਭਾਰੀ ਰੋਸ਼ ਜਿਹੜਾ ਦੇਖਿਆ ਜਾਂਦਾ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਨਾਅਰੇਬਾਜ਼ੀ ਲਗਾਤਾਰ ਕੀਤੀ ਜਾ ਰਹੀ ਹੈ ਤੇ ਸੀਪੀ ਦਫ਼ਤਰ ਵੱਲ ਨੂੰ ਜਿਹੜੇ ਜਾਣ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਆ ਗਏ ਜੀ, ਆ ਗਏ।
ਪੁਲਿਸ ਪ੍ਰਸ਼ਾਸਨ ਨਾਲ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ, ਇਸ ਤੋਂ ਬਾਅਦ ਜੋ ਹੈ ਸੀਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾਏਗਾ ਡਾਕਟਰ ਗੁਰਵਿੰਦਰ ਸਿੰਘ ਦੇ ਖਿਲਾਫ, ਜਿਨ੍ਹਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬਹੁਤ ਹੀ ਨਿੰਦਨੀय ਜਿਹੜਾ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ ਖਾਸ ਕਰ ਜੱਟ ਸਮਾਜ ਦੇ ਖਿਲਾਫ। ਇੱਧਰ ਤੁਸੀਂ ਦੇਖ ਸਕਦੇ ਹੋ ਸੁਖਵਿੰਦਰ ਪੀਪੀ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਨੇ ਤੇ ਹੋਰ ਵੀ ਜਿਹੜੇ ਲੋਕ ਨੇ ਇੱਥੇ ਕਾਫੀ ਵੱਡੀ ਗਿਣਤੀ ਵਿੱਚ ਜੋ ਹੈ ਸੀਪੀ ਦਫ਼ਤਰ ਦੇ ਬਾਹਰ ਮੌਜੂਦ ਨੇ।
ਹਾਂ ਭਾਈ, ਹਾਂ ਹਾਂ, ਇਹਦੇ ਨਾਲ ਪੈਨ ਡਰਾਈਵ ਅਟੈਚ।
ਇਹ ਉਹ ਡੰਗਰ ਡਾਕਟਰ ਆ ਜਿਹੜਾ।
ਹਾਂ, ਮੈਂ ਸੁਣ ਲਿਆ, ਮੈਂ ਸੁਣਿਆ ਹੁਣੇ ਸੁਣਿਆ। ਆ ਦੇ ਦੇ ਫਾਈਲ ਦੇ ਦੇ।
ਇਹਦੇ ਤੋਂ ਸਿਕਿਉਰਿਟੀ ਸਿਕਿਉਰਿਟੀ ਵਾਪਸ ਲਓ।
ਹਾਂ, ਲੈ ਲੈਂਦੇ।
ਜਦੋਂ ਚੰਗੀ ਗੱਲ ਹੀ ਨਹੀਂ ਕਰਦਾ ਹੈ ਨਾ, ਬਾਕੀ ਇਹਦੇ ਪਰਚਾ ਕੱਟੋ।
ਕਰਾ ਦੇ। ਕੱਟ ਦੇ।
ਅੱਗੇ ਵੀ ਆਈ ਪੰਜ ਮਹੀਨੇ
ਕਰਾ ਦੇ, ਇੱਥੇ ਕਰਾ ਦੇ।
ਇੱਕ ਵਾਰ ਪਹਿਲਾਂ ਵੀ ਦਰਖਾਸਤ ਦਿੱਤੀ, ਕੋਈ ਕਾਰਵਾਈ ਨਹੀਂ
ਕੋਈ ਨਹੀਂ, ਹੁਣ ਕਰਾ ਦੇ।
ਇੱਕ ਸਰ ਨਾ ਕਾਰਵਾਈ ਹੋਣ ਦਾ ਰਿਜ਼ਲਟ ਇਹ ਹੈ ਕਿ ਉਹ ਹੁਣ ਪੋਸਟਾਂ ਇਹ ਪਾ ਰਿਹਾ ਵੀ ਪਹਿਲਾਂ ਮੇਰਾ ਕੀ ਪੱਟ ਲਿਆ ਸੀ ਤੇ ਹੁਣ ਕੀ ਪੱਟ ਲੋਗੇ, ਹਨਾ?
ਆਪ ਜੀ ਪੜ੍ਹਦੇ
ਇਹ ਵਰਡ ਆਪਣੇ ਆਪ ਦੇ ਵਿੱਚ ਹੀ ਗੈਰ ਸੰਵਿਧਾਨਿਕ ਵਰਡ ਆ।
ਤੇ ਹਾਂਜੀ, ਕੋਈ ਦੋ ਚਾਰ ਬੰਦੇ ਮਿਲਣਾ ਚਾਹੁੰਦੇ ਆ।
ਪਤਾ ਕੀ ਗੱਲ ਆ ਜੀ, ਕਮਿਊਨਿਟੀ ਨੂੰ ਆਪਾਂ ਅਟੈਕ ਕਰਦੇ ਆ ਤੇ
ਅਸੀਂ ਮਿਲਣਾ ਚਾਹੁੰਦੇ ਜੀ।
ਸਰ ਇੰਨੇ ਨਹੀਂ, ਇੰਨੇ ਨਹੀਂ, ਦੋ ਬੰਦੇ, ਚਾਰ ਬੰਦੇ ਆ ਜਾਓ, ਪੰਜ ਬੰਦੇ ਆ ਜਾਓ ਮਿਲਣਾ।
ਦੰਗੇ ਵੀ ਹੋ ਸਕਦੇ ਆ ਕੱਲ ਨੂੰ, ਹੋਰ ਕੁਝ ਵੀ ਹੋ ਸਕਦਾ ਜੀ।
ਅਸੀਂ ਦਸ ਬੰਦੇ ਆਏ ਨੇ ਜੀ।
ਮੈਂ ਤੁਹਾਨੂੰ ਪੰਜ ਆ ਜਾਓ।
ਵੱਡੀ ਗੱਲ ਵਾ ਵੀ ਚੋਣਾਂ ਉੱਪਰ
ਅਸੀਂ ਸਰ ਕਿਹੜਾ ਕੋਈ ਇੱਥੇ ਕਰ ਰਹੇ ਹਾਂ, ਤਾਂ
ਮੈਨੂੰ
ਆਈਆਂ,
ਪਿਆਰ ਨਾਲ ਮਿਲਣ ਆਏ ਜੀ।
ਪਤਾ ਹੈ, ਮੈਨੂੰ ਪਤਾ ਹਾਂ।
ਚੋਣਾਂ ਉੱਪਰ ਆਈਆਂ ਤੇ ਹੋਰ ਕੁਛ ਕਰੀ ਜਾਂਦਾ।
ਅਸੀਂ ਕੋਈ ਏਦਾਂ ਕੁਝ ਗਲਤ ਨਹੀਂ ਕਰਨਾ, ਅਸੀਂ ਸਿਰਫ ਮਿਲ ਕੇ ਪ੍ਰਸ਼ਾਸਨ ਪ੍ਰਸ਼ਾਸਨ ਕੋਲ ਬੇਨਤੀ ਕਰਨੀ ਹੈ।
ਪੰਜ ਜਾਣੇ ਜਾਓ। ਹਾਂ,
ਜੇ ਨਹੀਂ ਸੁਣੀ ਜਾਊਗੀ ਫਿਰ ਅਸੀਂ ਅਗਲੀ ਉਹ ਕਰਾਂਗੇ।
ਠੀਕ ਹੈ,
ਅਸੀਂ ਇੱਕ ਵਾਰ ਦਰਖਾਸਤ ਅੱਗੇ ਦੇ ਦਿੱਤੀ ਜੀ, ਦੂਜੀ ਵਾਰ ਅੱਜ ਜੀ।
ਪੰਜ ਆ ਜਾਓ, ਸੱਤ ਆ ਜਾਓ।
ਜੀ।
ਹਾਂਜੀ।
ਇਹ ਨਹੀਂ, ਇਹ ਨਹੀਂ ਕਿਰਪਾਨ ਲੈ ਕੇ ਨਹੀਂ ਆਉਣਾ, ਵੱਡੀ ਕਿਰਪਾਨ ਲੈ ਕੇ ਨਹੀਂ ਆਉਣਾ।
ਦਾਤ ਜ਼ਿਆਦੇ ਨਹੀਂ।
ਤੁਸੀਂ ਵੱਡੀ ਪੁਲਿਸ, ਤੁਸੀਂ ਵੱਡੀ, ਤੁਸੀਂ ਨਹੀਂ ਆਉਣਾ ਵੱਡੀ ਕਿਰਪਾਨ ਲੈ ਕੇ।
ਡਾਕਟਰ ਗੁਰਵਿੰਦਰ ਸਿੰਘ ਦੇ ਖਿਲਾਫ ਜੋ ਹੈ ਪੁਲਿਸ ਨੂੰ ਕਾਰਵਾਈ ਕਰਨ ਦੀ ਮੰਗ ਨੂੰ ਲੈ ਕੇ ਜਿਹੜਾ ਇਹ ਜਥੇਬੰਦੀਆਂ ਆਈਆਂ ਨੇ, ਉਸ ਵਿੱਚ ਸੁਖਵਿੰਦਰ ਪੀਪੀ ਜੀ ਜਿਹੜੇ ਨੇ ਉਹ ਵੀ ਸਾਡੇ ਨਾਲ ਨੇ। ਇਹ ਕੀ ਮੰਗ ਕਰਕੇ ਆਏ ਹੋ ਤੁਸੀਂ ਔਰ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਭੱਦੀ ਸ਼ਬਦਾਵਲੀ ਦੀ ਗੱਲ ਕੀਤੀ ਜਾ ਰਹੀ ਹੈ?
ਦੇਖੋ ਬਾਬਾ ਜੀ, ਮੈਂ ਇੱਕ ਗੱਲ ਜਾਣਦਾ ਕਿ ਜਿੰਨਾ ਬੰਦਾ ਇਹ ਬਕਵਾਸ ਕਰ ਰਿਹਾ, ਬਕਵਾਸ ਇਹ ਕਹਿ ਸਕਦੇ ਆਪਾਂ, ਬੋਲ ਤਾਂ ਰਿਹਾ ਨਹੀਂ ਉਹ, ਹਨਾ, ਜੋ ਕੁਝ ਬੋਲ ਰਿਹਾ ਕਿ ਧੀ ਭੈਣ ਨੂੰ ਮਾੜੀ ਸ਼ਬਦਾਵਲੀ ਵਰਤਣੀ, ਗਲਤ ਬੋਲਣਾ, ਉਹ ਬਕਵਾਸ ਕਹੀ ਜਾ ਸਕਦੀ ਆ। ਇੱਕ ਪਾਸੇ ਨਾਮ ਦੇ ਮਗਰ ਰੰਗਰੇਟਾ ਲਾਉਣਾ, ਰੰਗਰੇਟਾ ਬੜਾ ਪਵਿੱਤਰ ਸ਼ਬਦ ਆ, ਬੜਾ ਪਵਿੱਤਰ ਨਾਮ ਆ, ਠੀਕ ਆ, ਔਰ ਰੰਗਰੇਟਾ ਲਾ ਕੇ ਲੋਕਾਂ ਧੀਆਂ ਭੈਣਾਂ ਨੂੰ ਇੰਨਾ ਗਲਤ ਬੋਲਣਾ, ਬਕਵਾਸ ਕਰਨਾ, ਕਿਉਂਕਿ ਇਹ ਅੱਜ ਦਾ ਨਹੀਂ, ਇਹ ਤਕਰੀਬਨ ਚਾਰ ਪੰਜ ਛੇ ਸਾਲ ਤੋਂ ਲਗਾਤਾਰ ਹੀ ਹੈ। ਪਰ ਹੁਣ ਜਿਹੜਾ ਪਹਿਲਾਂ ਥੋੜ੍ਹਾ ਸੀ, ਹੁਣ ਹੌਲੀ ਹੌਲੀ ਇਸਨੂੰ ਵਧਾਉਂਦਾ ਜਾ ਰਿਹਾ, ਡਾਇਰੈਕਟ ਹੋ ਗਿਆ। ਹੁਣ ਜੱਟਾਂ ਦੀ ਧੀਆਂ ਇੱਦਾਂ, ਜੱਟ ਦੀ ਨਹੀਂ, ਕਿਸੇ ਦੀ ਵੀ ਧੀ ਭੈਣ ਆ, ਜੱਟ ਦਾ ਮਸਲਾ ਨਹੀਂ ਹੈ, ਕੋਈ ਵੀ ਮਜ਼ਹਬ ਆ, ਕੋਈ ਵੀ ਧਰਮ ਆ, ਕੋਈ ਵੀ ਕਾਸਟ ਆ, ਕਿਸੇ ਵੀ ਕਿਸੇ ਧੀ ਭੈਣ ਨੂੰ ਮਾੜਾ ਕਿਉਂ ਕਹਿਣਾ? ਠੀਕ ਆ, ਮੇਰੀ ਸੁੱਖ ਨਾਲ ਰੰਜਿਸ਼ ਹੈ, ਮੇਰੀ ਤੁਹਾਡੇ ਨਾਲ ਰੰਜਿਸ਼ ਹੈ, ਮੈਂ ਤੁਹਾਡੇ ਨਾਲ ਡਾਇਰੈਕਟ ਗੱਲ ਕਰਾਂ ਨਾ, ਮੈਂ ਸੁੱਖ ਨੂੰ ਸਿੱਧਾ ਕਹਾਂ, ਪਰ ਟੋਟਲ ਸਾਰਿਆਂ ਨੂੰ ਹੀ ਕਹਿਣਾ, ਉਹ ਵੀ ਧੀਆਂ ਭੈਣਾਂ ਨੂੰ, ਇਹ ਤਾਂ ਬਿਲਕੁਲ ਹੀ ਬਰਦਾਸ਼ਤ ਤੋਂ ਬਾਹਰ ਦੀਆਂ ਗੱਲਾਂ ਜੀ।
ਪਹਿਲਾਂ ਵੀ ਜੋ ਹੈ ਕਾਫੀ ਇਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ। ਪਹਿਲਾਂ ਕੋਈ ਸ਼ਿਕਾਇਤ ਕੀਤੀ ਗਈ ਹੈ ਜਥੇਬੰਦੀ ਵੱਲੋਂ ਜਾਂ ਅੱਜ ਹੀ ਆਏ ਹੋ?
ਨਹੀਂ, ਇਹ ਪਹਿਲੀ ਵਾਰ ਇੱਥੇ ਆਏ ਆ। ਵੈਸੇ ਇਕੱਠ ਕਰਨਾ ਸੀਗਾ, ਪਰ ਸਾਨੂੰ ਇੱਥੋਂ ਕੁਛ ਅਫਸਰ ਸਾਹਿਬ ਦਾ ਫੋਨ ਗਿਆ ਸੀ ਕਿ ਜ਼ਿਆਦਾ ਇਕੱਠ ਨਾ ਕਰਿਓ। ਫਿਰ ਇਹ ਕੋਈ ਚੁਣਿੰਦਾ ਜਿਹੜੇ ਲੋਕ ਆਪਣੇ ਸੱਜਣ ਜਾਂ ਬਹੁਤੇ ਜ਼ਿਆਦਾ ਨੇ ਇਕੱਠ ਕੀਤਾ, ਫਿਰ ਰੋਕਤਾ ਸਾਰਿਆਂ ਨੂੰ ਆਉਣ ਤੋਂ। ਉਹ ਥੋੜ੍ਹੇ ਜਿਹੇ ਜਿਹੜੇ ਆਪਣੇ ਸਿਰਫ ਅੰਦਰ ਮਿਲਣਾ ਸੀ, ਸਿਰਫ ਉਹਨੇ ਕੁ ਬੰਦੇ ਬੁਲਾਏ ਸੀਗੇ ਤੇ ਅੰਦਰ ਅਫਸਰ ਸਾਹਿਬ ਨੂੰ ਮਿਲ ਕੇ ਆਏ ਆ। ਕਹਿੰਦੇ ਅਸੀਂ ਜਲਦੀ ਕਾਰਵਾਈ ਕਰਦੇ ਹਾਂ ਤੇ ਦੇਖੋ ਕੀ ਕਰ ਆਪਣਾ ਵੇਟ ਕਰਦੇ, ਕੀ ਕਰਦੇ ਆਪਾਂ।
ਕਿਸ ਤਰ੍ਹਾਂ ਦੀ ਮਾਨਸਿਕਤਾ ਨੂੰ ਸਮਝਦੇ ਹੋ ਕਿ ਕਿਸ ਤਰ੍ਹਾਂ ਦੀ ਮਾਨਸਿਕਤਾ ਹੈ ਉਹਨਾਂ ਦੀ, ਡਾਕਟਰ ਸਾਹਿਬ ਦੀ? ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਉਹਨਾਂ ਦੀਆਂ ਵੀਡੀਓ ਜੋ ਸੋਸ਼ਲ ਮੀਡੀਆ ਤੇ ਪਾਈਆਂ ਨੇ ਉਹਨਾਂ ਨੇ, ਜਿਸ ਨਾਲ ਮਤਲਬ ਸਮਾਜ ਟੁੱਟਦਾ ਹੈ, ਜੁੜਦਾ ਨਹੀਂ ਹੈ।
ਮਾਨਸਿਕਤਾ ਬੇਵਕੂਫਾਨਾ, ਆਪਾਂ ਬੇਵਕੂਫ ਇਨਸਾਨ ਕਹਿ, ਪਾਗਲ ਇਨਸਾਨ ਕਹਿ ਸਕਦੇ ਹਾਂ, ਕੋਈ ਸਿਆਣਾ ਬੰਦਾ ਨਹੀਂ ਕਹਿ ਸਕਦਾ। ਸਿਆਣਾ ਬੰਦਾ ਇਹੋ ਜਿਹੀਆਂ ਗੱਲਾਂ ਕਰਦਾ ਹੀ ਨਹੀਂ ਗਾ। ਤੇ ਇਹ ਤਾਂ ਉਹ ਆ ਕਿ ਜੇ ਦੋ ਸਮੁਦਾਇ ਆ, ਜਿਸ ਤਰ੍ਹਾਂ ਉਹ ਪੇਸ਼ ਕਰ ਰਿਹਾ ਕਿ ਮਜ਼ਹਬੀ ਸਿੱਖ ਔਰ ਜੱਟ, ਉਹ ਦੋਵਾਂ ਨੂੰ ਆਪਸ ਵਿੱਚ ਇਸ ਤਰ੍ਹਾਂ ਖੜੇ ਕਰਕੇ ਆਪਸ ਵਿੱਚ ਲੜ ਪੈਣ, ਲੜ ਕੇ ਠੀਕ ਆ, ਤੈਨੂੰ ਕੁਰਸੀ ਚਾਹੀਦੀ ਆ, ਤੂੰ ਕੋਈ ਇਲੈਕਸ਼ਨ ਲੜਨੀ ਆ, ਕੋਈ ਪ੍ਰਧਾਨ ਬਣਨਾ, ਤੂੰ ਕੋਈ ਲੀਡਰ ਬਣਨਾ, ਉਹ ਤਰੀਕੇ ਹੋਰ ਬੜੇ ਹੈਗੇ ਆ।
ਕਿਉਂ ਲੋਕਾਂ ਨੂੰ ਅਸਲ ਲੜਾਉਣਾ? ਹਾਂ ਠੀਕ ਆ, ਹਰ ਧਰਮ 'ਚ ਹਰ ਕਾਸਟ 'ਚ ਚੰਗੇ ਲੋਕ ਵੀ ਹੁੰਦੇ, ਮਾੜੇ ਲੋਕ ਵੀ ਹੁੰਦੇ ਆ। ਠੀਕ ਆ, ਜਿਹੜਾ ਮਾੜਾ ਤੋਂ ਲੱਗਦਾ ਬੰਦਾ ਮਾੜਾ ਤੇ ਮਾੜੀ ਕੀਤੀ ਆ, ਉਹਨੂੰ ਸਿੱਧਾ ਜੋ ਕਹਿਣਾ ਕਹਿ ਦੇ ਹਨਾ, ਸਾਰਿਆਂ ਨੂੰ ਕਹਿਣਾ ਉਹ ਮਾੜੀ ਗੱਲ ਆ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਕੇ ਆਏ ਹੋ?
ਦੇਖੋ ਜਿਹੜੀ ਕਾਰਵਾਈ ਬਣਦੀ ਹੈ, ਹੇਟ ਸਪੀਚ ਆ, ਜਿਵੇਂ ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਹੇਟ ਸਪੀਚ ਕਾਨੂੰਨ ਬਣਿਆ, ਕੋਈ ਹੇਟ ਸਪੀਚ ਕਰਦਾ ਉੱਤੇ ਕਾਰਵਾਈ। ਹੁਣ ਇਸ ਤੋਂ ਵੱਡੀ ਹੇਟ ਸਪੀਚ ਕੀ ਹੋ ਸਕਦੀ ਆ? ਬੜਾ ਕੁਝ ਬੋਲਾ। ਹੁਣ ਮਿਲ ਕੇ ਆਏ ਆ, ਦੇਖੋ ਕੀ ਕਾਰਵਾਈ ਕਰਦੇ, ਜਿਹੜੀ ਬਣਦੀ ਕਾਰਵਾਈ ਉਹ ਕਰਨਗੇ।
ਕੁਝ ਹੋਰ ਲੋਕ ਵੀ ਸਾਡੇ ਨਾਲ ਨੇ ਜਿਨ੍ਹਾਂ ਦੇ ਵਿੱਚ ਕਾਫੀ ਰੋਸ ਦੇਖਿਆ ਜਾ ਰਿਹਾ, ਗੱਲਬਾਤ ਕਰਦੇ ਹਾਂ। ਭਾਜੀ ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਸਰਾਲੀ।
ਕਿਸ ਤਰ੍ਹਾਂ ਦੀ ਮੰਗ ਲੈ ਕੇ ਆਏ ਹੋ?
ਮੰਗ ਅਸੀਂ ਕੀ ਲੈ ਕੇ ਆਉਣੀ, ਅਸੀਂ ਤੇ ਸੀਪੀ ਸਾਹਿਬ ਨੂੰ ਇਹ ਕਹਿੰਦੇ ਆ ਵੀ ਜਿਹੜਾ ਜ਼ਹਿਰ ਉਗਲਦਾ ਧੀਆਂ ਭੈਣਾਂ ਦੇ ਖਿਲਾਫ ਬੋਲਦਾ, ਉਹਦੇ ਤੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਵੇ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਜਿਹੜੇ ਆਉਣ ਵਾਲੇ ਬੰਦੇ ਹੋਰ ਤਿਆਰ ਹੋ ਰਹੇ ਨੇ, ਵੀ ਉਹ ਨਾ ਇਦਾਂ ਦਾ ਕਰਨ।
ਸਮਾਜ ਨੂੰ ਤੋੜਨ ਦੀ ਗੱਲ ਕਰ ਰਹੇ ਨੇ, ਦੋ ਮਤਲਬ ਜੱਟਾਂ ਦੀ ਗੱਲ ਕਰ ਰਹੇ ਨੇ ਜਾਂ ਹੋਰ ਲੋਕਾਂ ਦੀ ਗੱਲ ਕਰ ਰਹੇ, ਫੁੱਟ ਪਾ ਰਹੇ ਨੇ ਵਿੱਚ, ਇਹ ਕਿਹਾ ਜਾ ਰਿਹਾ। ਤੇ ਕੀ ਇਹਨਾਂ ਦਾ ਇਹੋ ਜਿਹੇ ਲੋਕਾਂ ਦਾ ਕੀ ਇਲਾਜ ਹੋਣਾ ਚਾਹੀਦਾ?
ਇਹੋ ਜਿਹਾ ਇਲਾਜ ਜੇਲ੍ਹ ਹੀ ਆ ਜੀ। ਤੇ ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹ ਜਿਹੜੇ ਰੱਖੇ ਨੇ ਜ਼ਹਿਰ ਉਗਲਣ ਲਈ ਸਿੱਖਾਂ ਦੇ ਖਿਲਾਫ, ਕਦੀ ਉਹ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕਰ ਲੈਂਦੇ ਨੇ, ਕਦੀ ਉਹ ਮੁਸਲਮਾਨ ਕਮਿਊਨਿਟੀ ਨੂੰ ਟਾਰਗੇਟ ਕਰ ਲੈਂਦੇ ਨੇ, ਵੀ ਇਹੋ ਜਿਹੇ ਬੰਦਿਆਂ ਨੂੰ ਸਿਕਿਉਰਿਟੀ ਤੁਸੀਂ ਇਹ ਦਿੱਤੀ ਹੋਈ ਹੈ ਵੀ ਤੁਸੀਂ ਜ਼ਹਿਰ ਉਗਲੋ ਸਾਡੇ ਖਿਲਾਫ, ਤੁਸੀਂ ਜ਼ਹਿਰ ਉਗਲ ਕੇ ਸਿਕਿਉਰਟੀਆਂ ਲਓ। ਇਹ ਰਾਜਨੀਤੀ ਰੋਟੀਆਂ ਸੇਕਦੇ ਨੇ। ਮੈਨੂੰ ਦੱਸੋ ਸਹੀ ਵੀ ਇਹਨਾਂ ਦੀ ਹੈ ਕੀ, ਜ਼ਿੰਮੇਵਾਰੀ ਕੀ ਬਣਦੀ ਇਹਨਾਂ ਦੀ, ਸਾਡੇ ਇਹਨਾਂ ਦਾ ਦੇਣ ਕੀ ਆ ਸਮਾਜ ਨੂੰ, ਇਹ ਸਿੱਖਿਆ ਕੀ ਦੇਣਾ ਚਾਹੁੰਦੇ ਨੇ ਵੀ ਇਹ ਜ਼ਹਿਰ ਉਗਲਣ ਇੱਕ ਦੂਜੇ ਦੇ ਖਿਲਾਫ। ਸਾਡਾ ਨੌ ਮਾਸ ਦਾ ਰਿਸ਼ਤਾ ਹਿੰਦੂ ਵੀਰਾਂ ਨਾਲ ਵੀ ਆ, ਸਿੱਖ ਵੀਰਾਂ ਨਾਲ ਵੀ ਆ। ਸੋ ਇਹ ਟਾਰਗੇਟ ਦੇ ਕੇ ਇਹਨਾਂ ਨੂੰ ਸਿਕਿਉਰਟੀਆਂ ਦੇ ਕੇ, ਸ਼ਿਵ ਸੈਨਾ ਵਰਗਿਆਂ ਨੂੰ ਸਿਕਿਉਰਟੀਆਂ ਦੇ ਕੇ ਜ਼ਹਿਰ ਉਗਲਦੇ ਨੇ। ਦੇਣ ਤਾਂ ਦੱਸੋ ਸਾਨੂੰ ਸਮਾਜ ਨੂੰ ਦੇਣ ਕੀ ਹੈ ਇਹਨਾਂ ਨੇ, ਦੇਣ ਕੀ ਕੀਤੀ ਹੈ, ਚਾਹੇ ਹਿੰਦੂ ਕਮਿਊਨਿਟੀ ਲਈ ਹੋਵੇ ਚਾਹੇ ਸਿੱਖ ਕਮਿਊਨਿਟੀ ਲਈ ਹੋਵੇ। ਗਨਮੈਨ ਦਿੱਤੇ ਹੋਏ ਨੇ ਜ਼ਹਿਰ ਉਗਲੋ, ਉੱਤੋਂ ਪੁਲਿਸ ਨੇ ਬੁਲਟ ਪ੍ਰੂਫ ਜੈਕਟਾਂ ਦਿੱਤੀਆਂ ਹੋਈਆਂ ਨੇ ਵੀ ਜਿੰਨਾ ਮਰਜ਼ੀ ਬੋਲੋ ਤੁਸੀਂ। ਦਸ ਦਸ ਬਾਰਾਂ ਬਾਰਾਂ ਗਨਮੈਨ ਲੈ ਕੇ ਜੇ ਤੁਸੀਂ ਜ਼ਹਿਰ ਉਗਲਣਾ ਤੇ ਆਹ ਦੇ ਲਓ ਜ਼ਹਿਰ ਉਗਲ ਰਹੇ ਨੇ।
ਉਹ ਤਾਂ ਖੁਦ ਆਪਣੀ ਵੀਡੀਓ ਦੇ ਵਿੱਚ ਕਹਿ ਰਹੇ ਨੇ ਕਿ ਮੈਂ ਇਸ ਤਰ੍ਹਾਂ ਦੀ ਗੱਲ ਕਰਾਂਗਾ, ਮੇਰਾ ਵਿਰੋਧ ਵੀ ਹੋਏਗਾ, ਲੇਕਿਨ ਮੈਂ ਫਿਰ ਵੀ ਕਰਾਂਗਾ। ਇਸ ਗੱਲ ਇਸ ਤਰ੍ਹਾਂ ਦੀ ਗੱਲ ਕੀਤੀ
ਤੁਸੀਂ ਇਹ ਦੇਖੋ ਵੀ ਇੱਕ ਨਾਰਮਲ ਬੰਦਾ ਜੇ ਕੋਈ ਇੱਥੇ ਪੁੱਠਾ ਬਿਆਨ ਦੇ ਦਿੰਦਾ, ਪੁਲਿਸ ਮੁਕੱਦਮਾ ਦਰਜ ਕਰ ਦਿੰਦੀ ਹੈ। ਉਹਦੇ ਵਿੱਚ ਕਿਹੜੀਆਂ ਏਜੰਸੀਆਂ ਨੇ, ਕਿਹੜੀਆਂ ਮਗਰਲੀਆਂ ਤਾਕਤਾਂ ਨੇ ਜੋ ਸਮਾਜ ਨੂੰ ਫੁੱਟ ਪਾ ਰਹੀਆਂ ਨੇ, ਤੋਂ ਪਰਚਾ ਦਰਜ ਨਹੀਂ ਹੋ ਰਿਹਾ। ਦੇਖੋ ਅਸੀਂ ਆ ਰਹੇ ਨੇ।
ਕੀ ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਆਸ਼ਵਾਸਨ ਇਹ ਕਹਿੰਦੇ ਵੀ ਅਸੀਂ ਕਾਰਵਾਈ ਕਰਾਂਗੇ, ਜਿਹੜਾ ਹਰੇਕ ਪੁਲਿਸ ਦਿੰਦੀ ਹੈ ਜੀ।
ਤੁਸੀਂ ਵੀ ਅੱਜ ਆਏ ਹੋ, ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਇੱਥੇ ਮੌਜੂਦ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਗੁਰਮੁਖ ਸਿੰਘ ਬਾਜਵਾ ਜਲੰਧਰੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅੱਜ ਜਿਹੜਾ ਗੁਰਿੰਦਰ ਡਾਕਟਰ ਆ ਜਿਹੜਾ ਉਹ ਲੰਮੇ ਸਮੇਂ ਤੋਂ ਜਿਹੜਾ ਵਾ ਉਹ ਸਿੱਖਾਂ ਨੂੰ, ਜਨਰਲ ਕਾਟਾਗਿਰੀ ਨੂੰ ਜਿਹੜਾ ਵਾ ਉਹ ਟਾਰਗੇਟ ਕਰਕੇ ਜਾਂ ਕਿਸਾਨਾਂ ਨੇ ਜਿਹੜਾ ਮੋਰਚਾ ਲਾਇਆ ਸੀ ਕਿਸਾਨਾਂ ਦੇ ਪ੍ਰਤੀ ਤੇ ਸਿੱਖਾਂ ਪ੍ਰਤੀ, ਗੁਰੂ ਮਹਾਰਾਜ ਨੇ ਜੋ ਵੀ ਆਪਣਾ ਸਿਧਾਂਤ ਦਿੱਤਾ ਉਹਦੇ ਪ੍ਰਤੀ ਬਹੁਤ ਹੀ ਮਾੜਾ ਬੋਲਦਾ। ਅੱਜ ਅਸੀਂ ਸੀਪੀ ਸਾਹਿਬ ਨੂੰ ਲੁਧਿਆਣੇ ਚੇਚੇ ਤੌਰ ਤੇ ਜਿਹੜੀ ਕਾਲ ਆਈ ਉਹਦੇ ਤੇ ਜਲੰਧਰ ਤੋਂ ਚੱਲ ਕੇ ਨਾਲ ਮੇਰੇ ਮੇਰੇ ਸਾਥੀ ਜਗਰੂਪ ਸਿੰਘ, ਅਮਰੀਕ ਸਿੰਘ ਹੋਰ ਸਾਥੀ ਆਏ ਆ। ਇਹ ਸਾਡੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲੁਧਿਆਣੇ ਤੋਂ ਆ ਗੁਰਪ੍ਰੀਤ ਸਿੰਘ ਜੀ ਤੇ ਹੋਰ ਸਾਡੇ ਬਹੁਤ ਵਰਕਰ ਆਏ ਆ। ਮੈਂ ਤਾਂ ਸੀਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਕਹਿੰਦਾ ਵਾਂ, ਪੰਜਾਬ ਦੇ ਡੀਜੀਪੀ ਸਾਹਿਬ ਨੂੰ, ਇਹਨੂੰ ਜੇ ਸਿਕਿਉਰਿਟੀ ਦਿੱਤੀ ਆ ਤੇ ਜੇ ਸਮਾਜ ਸੇਵਕ ਨਹੀਂ ਕੰਮ ਕਰਦਾ, ਇਹੋ ਜਿਹੇ ਕੰਮ ਕਰਦਾ, ਇਹਦੇ ਤੋਂ ਸਿਕਿਉਰਿਟੀ ਵਾਪਸ ਲਈ ਜਾਵੇ ਤੇ ਇਹਦੇ ਤੇ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਖਬਰਦਾਰ ਕੀਤਾ ਜਾਵੇ ਵੀ ਅੱਗੇ ਤੋਂ ਨਹੀਂ ਕਰਨਾ, ਕਿਉਂਕਿ ਇਹ ਜੋ ਬੋਲ ਰਿਹਾ ਵਾ ਗੁਰੂ ਮਹਾਰਾਜ ਦਾ ਸਿਧਾਂਤ ਆ, ਗੁਰਬਾਣੀ 'ਚ ਲਿਖਿਆ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਵੇਖੋ ਜੀ, ਜਿਹੜਾ ਵੀ ਇੱਥੇ ਇਨਸਾਨ ਆਇਆ ਵਾ ਉਹ ਚੰਗੇ ਜੇ ਕੰਮ ਕਰਦਾ ਵਾ ਉਹਦੀ ਬਹੁਤ ਤਰੱਕੀ ਹੁੰਦੀ ਆ, ਠੀਕ ਆ। ਜੇ ਇਹਦੇ ਦੇ ਕੰਮ ਕਰਦਾ ਵਾ, ਜੇ ਇਹਨੇ ਕੰਮ ਕਰਨੇ ਆ ਤੇ ਐਦਾਂ ਦੀਆਂ ਗੱਲਾਂ ਕਰਕੇ ਨਾ ਸਿਕਿਉਰਟੀਆਂ ਲਵੇ, ਕੋਈ ਚੰਗੇ ਕੰਮ ਕਰੇ, ਸਮਾਜ ਦੇ ਚੰਗੇ ਚੰਗ ਕੰਮ ਕਰੇ। ਇਹ ਗੁਰਿੰਦਰ ਡਾਕਟਰ ਆ ਜਿਹੜਾ ਦੰਗੇ ਫਸਾਦ ਨਾ ਕਰੇ, ਕਿਉਂ ਸਾਡੀ ਇਹਦੇ ਨਾਲ ਇਹ ਹੀ ਆ ਵੀ ਜਿਹੜਾ ਧੀਆਂ ਭੈਣਾਂ ਨੂੰ ਜਾਂ ਜੱਟਾਂ ਨੂੰ ਨਾਂ ਲੈ ਲੈ ਕੇ ਗਾਲਾਂ ਕੱਢਦਾ ਵਾ। ਵੇਖੋ ਜੀ, ਅਸੀਂ ਵੀ ਸਮਾਜ ਦੇ ਵਿੱਚ ਰਹਿੰਦੇ ਆ, ਕੌਮ ਦੇ ਵਿੱਚ ਰਹਿੰਦੇ ਆ, ਦੁਨੀਆ ਦੇ ਵਿੱਚ ਰਹਿੰਦੇ ਆ, ਅਸੀਂ ਕਿਸੇ ਨੂੰ ਫੱਟ ਗਾਲ ਨਹੀਂ ਕੱਢਦੇ, ਨਾ ਹੀ ਕੱਢਣੀ ਆ। ਮੈਂ ਤਾਂ ਡਾਕਟਰ ਨੂੰ ਗੁਰਿੰਦਰ ਨੂੰ ਆਖੂੰਗਾ ਇਹਨਾਂ ਗੱਲਾਂ ਤੋਂ ਬਾਜ਼ ਆ ਜਾ, ਕਿਉਂਕਿ ਸਿੱਖ ਸਮਾਜ ਦੇ ਵਿੱਚ ਸਿੱਖ ਜਿਹੜੀ ਆ ਕੌਮ ਆ, ਇਹ ਦਇਆਵਾਨ ਕੌਮ ਆ। ਇਹਦੇ ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਦੀ ਬੜੀ ਕਿਰਪਾ ਆ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀ ਆ ਤੇ ਦਇਆ ਕਰਦੀ। ਵੇਖ ਲਓ, ਮੈਂ ਗੁਰਿੰਦਰ ਡਾਕਟਰ ਨੂੰ ਇਹ ਦੱਸਣਾ ਚਾਹੁੰਦਾ ਵਾਂ, ਵੇਖ ਲਓ ਸਿੱਖਾਂ ਨੇ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਕਿੱਡਾ ਵੱਡਾ ਨਾਂ ਕਮਾਇਆ ਵਾ, ਤੇ ਤੁਸੀਂ ਵੀ ਪੱਗ ਬੰਨ੍ਹਦੇ ਜੋ ਸਿੱਖ ਜੇ ਤੇ ਸਿੱਖਾਂ ਵਾਲੇ ਕੰਮ ਕਰੋ, ਇਹੋ ਜਿਹੇ ਕੰਮ ਨਾ ਕਰੋ ਜਿੱਥੇ ਦੇ ਤੁਸੀਂ ਸਮਾਜ ਨੂੰ ਜਾਂ ਕੌਮ ਨੂੰ ਜਾਂ ਧਰਮਾਂ ਨੂੰ ਲੜਾਓ। ਇਹ ਮੇਰੀ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਪ੍ਰੀਤ ਜੀ ਸਾਡੇ ਨਾਲ ਹੈ। ਹਰਪ੍ਰੀਤ ਜੀ, ਕਿੱਦਾਂ ਦੇਖ ਰਹੇ ਹੋ, ਕਿਉਂਕਿ ਦੋ ਸਮਾਜ ਨੂੰ ਤੋੜਨ ਦੀ ਗੱਲ ਕੀਤੀ ਗਈ ਹੈ ਡਾਕਟਰ ਉਹਨਾਂ ਵੱਲੋਂ, ਤੇ ਕੀ ਕੀ ਦੇਖ ਰਹੇ ਹੋ? ਅੱਜ ਤੁਸੀਂ ਮੰਗ ਪੱਤਰ ਲੈ ਕੇ ਵੀ ਜੋ ਹੈ ਸੀਪੀ ਦਫ਼ਤਰ ਪਹੁੰਚੇ ਸੀ, ਕਿਸ ਤਰ੍ਹਾਂ ਦੀ ਮੰਗ ਵੀ ਕੀਤੀ ਹੈ ਤੁਹਾਡੇ ਵੱਲੋਂ?
ਭਾਜੀ, ਮੰਗ ਸਿਰਫ ਇਸ ਚੀਜ਼ ਦੀ ਕੀਤੀ ਹੈ ਵੀ ਜਿਹੜਾ ਵੀ ਬੰਦਾ ਉਹ ਕਿਸੇ ਵੀ ਜਾਤੀ ਵਿੱਚੋਂ ਹੋਵੇ, ਕਿਸੇ ਵੀ ਕਮਿਊਨਿਟੀ ਦੇ ਵਿੱਚੋਂ ਹੋਵੇ, ਉਹਨੂੰ ਕੋਈ ਹੱਕ ਨਹੀਂ ਕਿ ਜਿਸ ਕਮਿਊਨਿਟੀ ਵਿੱਚ ਆਪ ਹੈ ਤੇ ਉਹਨੂੰ ਵਡਿਆ ਕੇ ਅਦਰ ਕਿਸੇ ਕਮਿਊਨਿਟੀ ਨੂੰ ਨੀਚਾ ਵਿਖਾਵੇ। ਇਸ ਤਰ੍ਹਾਂ ਦਾ ਕੋਈ ਰਾਈਟ ਨਹੀਂ ਹੈ। ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਕ ਗੁਰਿੰਦਰ ਸਿੰਘ ਨਾਮ ਦਾ ਸ਼ਖਸ, ਕਿਉਂਕਿ ਉਹਦੇ ਨਾਮ ਨਾਲ ਨਾ ਤੇ ਮੈਂ ਡਾਕਟਰ ਲਾਉਣਾ ਵਾਂ, ਮੈਂ ਚਾਹੁੰਦਾ ਵੀ ਪ੍ਰਸ਼ਾਸਨ ਉਹਦੀਆਂ ਡਿਗਰੀਆਂ ਦੀ ਜਾਂਚ ਕਰੇ, ਇਹਨੂੰ ਕਦੋਂ ਡਾਕਟਰੀ ਦੀ ਡਿਗਰੀ ਮਿਲੀ ਹੈ, ਕਿੱਥੇ ਡਾਕਟਰ ਰਿਹਾ। ਕਹਿੰਦਾ ਮੈਂ ਤਿੰਨ ਲੱਖ ਦੀ ਨੌਕਰੀ ਛੱਡੀ ਆਪਣੀ ਸਮਾਜ ਦੀ ਖਾਤਰ, ਉਹ ਕਦੋਂ ਇਹਦੇ ਅਕਾਊਂਟ 'ਚ ਆਈ ਸੀ ਤੇ ਕਿਹੜਾ ਕਹਿ ਕੇ ਇਹਨੇ ਅਸਤੀਫਾ ਦਿੱਤਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਜਨਤਕ ਹੋਣੀਆਂ ਚਾਹੀਦੀਆਂ ਨੇ।
Rangreta ਵੀ ਕਹਿੰਦੇ ਆਪਣੇ।
ਹਾਂਜੀ, ਰੰਗਰੇਟਾ ਵੀ ਕਹਿੰਦਾ, ਪਰ ਰੰਗਰੇਟਾ ਸ਼ਬਦ ਬਾਬਾ ਮੇਜਰ ਸਿੰਘ ਸੋਢੀ ਜੀ ਹੋਰਾਂ ਨੇ ਇਹਦੇ ਕੋਲੋਂ ਵਾਪਸ ਲੈ ਲਿਆ ਸੀ, ਇਹਦੀਆਂ ਕਰਤੂਤਾਂ ਵੱਲ ਵੇਖ ਕੇ, ਇਹਦੀਆਂ ਸਮਾਜ ਦੇ ਪ੍ਰਤੀ ਮਾੜੀਆਂ ਹਰਕਤਾਂ ਵੱਲ ਵੇਖ ਕੇ। ਇਸ ਕਰਕੇ ਸਿੰਘ ਇਸ ਕਰਕੇ ਨਹੀਂ ਉਹਨੂੰ ਕਹਿ ਰਿਹਾ, ਪਿਛਲੇ ਸਮੇਂ ਵਿੱਚ ਕਦੀ ਅੰਮ੍ਰਿਤ ਛਕ ਲਿਆ ਤੇ ਕਦੀ ਇਹਨੇ ਦਾੜੀ ਕਟਾ ਲਈ। ਇਹ ਜਿਹੜਾ ਸ਼ਖਸ ਹੈ ਲੰਮੇ ਸਮੇਂ ਤੋਂ ਜੱਟਾਂ ਦੀਆਂ ਧੀਆਂ ਭੈਣਾਂ ਨੂੰ ਟਾਰਗੇਟ ਕਰਦਾ ਆ ਰਿਹਾ। ਜੇ ਕਿਸੇ ਇੱਕ ਪਰਸਨ ਤੋਂ ਇਹਨੂੰ ਨਫ਼ਰਤ ਹੈ, ਉਹਦਾ ਨਾਮ ਲੈ ਕੇ ਉੱਤੇ ਕਾਰਵਾਈ ਕਰੇ, ਪਰ ਕਿਸੇ ਇੱਕ ਪਰਸਨ ਨੂੰ ਨਾ ਕਹਿੰਦਾ ਹੋਇਆ ਕਮਿਊਨਿਟੀ ਨੂੰ ਟਾਰਗੇਟ ਕਰਨਾ ਇਹ ਬਹੁਤ ਵੱਡਾ ਗੁਨਾਹ ਹੈ ਤੇ ਬਹੁਤ ਵੱਡਾ ਪਾਪ ਹੈ। ਇਸ ਕਰਕੇ ਪ੍ਰਸ਼ਾਸਨ ਮੇਰੇ ਖਿਆਲ ਦੇ ਵਿੱਚ ਤੇ ਆਪ ਕਾਰਵਾਈ ਕਰਦਾ। ਜੇ ਪ੍ਰਸ਼ਾਸਨ ਨੇ ਆਪ ਕਾਰਵਾਈ ਨਹੀਂ ਕੀਤੀ, ਅੱਜ ਸਾਰੇ ਵੀਰ ਇਕੱਠੇ ਹੋ ਕੇ ਇੱਥੇ ਆਏ ਆ, ਇਹ ਸਾਰੇ ਵੀਰਾਂ ਦੀ ਇੱਕੋ ਇੱਕ ਮੰਗ ਹੈ ਵੀ ਉਹਦੇ ਜਿਹੜੇ ਸ਼ਬਦ ਬੋਲੇ ਹੋਏ ਨੇ ਉਹਨਾਂ ਬੋਲਾਂ ਦੇ ਆਧਾਰ ਦੇ ਉੱਪਰ ਕਾਰਵਾਈ ਹੋਵੇ। ਉਹਦੇ ਵਿੱਚ ਇੱਕ ਵਰਡ ਯੂਜ਼ ਕਰਦਾ, ਇਹ ਕਹਿੰਦਾ ਹੈ ਵੀ ਇਹਨਾਂ ਨੇ ਚੌਦਾਂ ਚੌਦਾਂ ਸਾਲ ਦੀ, ਹੁਣ ਮੈਂ ਇਹ ਵਰਡ ਯੂਜ਼ ਕਰ ਰਿਹਾ ਵਾਂ, ਇਹਦੀ ਇਹਦੀ ਵਰਡਿੰਗ ਹੈ, ਕਹਿੰਦਾ ਜੱਟਾਂ ਨੇ ਚੌਦਾਂ ਚੌਦਾਂ ਸਾਲ ਦੀਆਂ ਆਪਣੀਆਂ ਕੁੜੀਆਂ ਮਹਾਰਾਜਾ ਭੂਪੇ ਨੂੰ ਦੇ ਕੇ, ਭੁਪਿੰਦਰ ਸਿੰਘ ਨੂੰ ਭੂਪਾ ਕਹਿੰਦਾ, ਕਹਿੰਦਾ ਉਹਨੂੰ ਦੇ ਕੇ ਤੇ ਉਹਦੇ ਕੋਲੋਂ ਬਕਾਇਦਾ ਇਹਨੇ ਜ਼ਮੀਨਾਂ ਲਈਆਂ। ਇਹਦੀ ਵਰਡਿੰਗ ਹੈ। ਪਹਿਲਾਂ ਤੇ ਇਹਨਾਂ ਚੀਜ਼ਾਂ ਨੂੰ ਇਹ ਸਾਬਤ ਕਰੇ। ਦੂਜੀ ਗੱਲ, ਮਹਾਰਾਜਾ ਭੁਪਿੰਦਰ ਵੀ ਤੇ ਜੱਟ ਸੀ ਮੇਰੇ ਹਿਸਾਬ ਦੇ ਨਾਲ ਜੇ ਦੇਖਿਆ ਜਾਵੇ ਤੇ, ਹਨਾ। ਨੰਬਰ ਦੋ, ਇਹ ਮਹਾਰਾਜਿਆਂ ਦੇ ਜੇ ਰਾਣੀਆਂ ਰੱਖੀਆਂ ਸੀ ਤੇ ਕੀ ਇਹਦੇ ਮੁਤਾਬਕ ਕੀ ਇੱਕ ਕਮਿਊਨਿਟੀ ਦੇ ਨਾਲ ਹੀ ਐਸਾ ਸਭ ਕੁਝ ਹੋਇਆ? ਕਦੀ ਇਹ ਕਹਿ ਦਿੰਦਾ ਵੀ ਮਹਾਰਾਜਾ ਦੇ ਕੋਲੋਂ ਜ਼ਮੀਨਾਂ ਲਈਆਂ, ਕਦੀ ਦੂਜੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਟਾਰਗੇਟ ਕਰਦਾ ਪਿਆ, ਕਹਿੰਦਾ ਬਾਬਾ ਬੰਦਾ ਸਿੰਘ ਬਹਾਦਰ ਪਾਰਸ਼ੈਲਿਟੀ ਕਰਕੇ ਜੀ ਉਹ ਇੱਕ ਕਮਿਊਨਿਟੀ ਨੂੰ ਜ਼ਮੀਨਾਂ ਦੇ ਕੇ ਬਾਕੀਆਂ ਨੂੰ ਨਹੀਂ ਦੇ ਕੇ ਗਏ। ਮੈਂ ਦੱਸਣਾ ਚਾਹੁੰਦਾ ਬਾਈ ਜੀ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਲੋਹਗੜ੍ਹ ਦੇ ਕਿਲ੍ਹੇ ਦੇ ਵਿੱਚ ਜ਼ਮੀਨਾਂ ਦੇ ਪਟੇ ਦਿੱਤੇ ਨੇ, ਇਸ ਤੋਂ ਪਹਿਲਾਂ ਆਮ ਕਰਕੇ ਮਾਮਲੇ ਤਾਰ ਕੇ ਜ਼ਮੀਨਾਂ ਲਈਆਂ ਜਾਂਦੀਆਂ ਹੁੰਦੀਆਂ ਸੀ, ਉਦੋਂ ਵਾਹੀਕਾਰ ਨੂੰ ਜ਼ਮੀਨ ਦਿੱਤੀ। ਹੁਣ ਇੱਕ ਸੁਨਿਆਰ ਨੂੰ ਕਹੋ ਵੀ ਖੇਤ ਵਿੱਚ ਜਾ ਕੇ ਵਾਹੀ ਕਰੋ, ਕਹਿੰਦਾ ਬਾਈ ਜੀ ਮੈਨੂੰ ਮੇਰੇ ਵਾਲਾ ਕੰਮ ਸੂਤ ਹੈ, ਹੈਨਾ। ਹੁਣ ਇੱਕ ਲੁਹਾਰ ਨੂੰ ਕਹੀਏ ਵੀ ਤੂੰ ਆਹ ਕੰਮ, ਉਹ ਕਹਿੰਦਾ ਬਾਈ ਜੀ ਮੈਨੂੰ ਮੇਰੇ ਕੰਮ ਦਾ ਭੇਤ ਆ, ਮੇਰੇ ਹੱਥੀਂ ਚੜਿਆ ਹੋਇਆ ਕੰਮ ਹੈ। ਉਹ ਜਿਹੜਾ ਵਾਹੀਕਾਰ ਸੀ ਉਹਨੂੰ ਜ਼ਮੀਨਾਂ ਮਿਲ ਗਈਆਂ। ਹੁਣ ਇਹਨੇ ਇਸ ਤਰੀਕੇ ਨਾਲ ਸਿੱਖ ਇਤਿਹਾਸ ਨੂੰ ਟਾਰਗੇਟ ਕੀਤਾ, ਜੱਟਾਂ ਨੂੰ ਟਾਰਗੇਟ ਕੀਤਾ, ਜੱਟਾਂ ਦੀਆਂ ਧੀਆਂ ਭੈਣਾਂ ਨੂੰ ਟਾਰਗੇਟ ਕੀਤਾ, ਕਿਸਾਨੀ ਮੋਰਚੇ ਨੂੰ ਟਾਰਗੇਟ ਕੀਤਾ। ਕਹਿੰਦਾ ਜੀ ਇਹ ਮੁਗਲਾਂ ਦੇ ਵੰਸ਼ ਨੇ, ਮੁਗਲਾਂ ਦੇ ਬੀ ਨੇ, ਜੱਟਾਂ ਦਾ ਡੀਐਨਏ ਜਿਹੜਾ ਆ ਹਨਾ ਉਹ ਕਹਿੰਦਾ ਵਿਗੜ ਚੁੱਕਾ। ਐਡੀ ਮਾੜੀ ਸ਼ਬਦਾਵਲੀ ਵਰਤਣੀ। ਮੈਂ ਤੇ ਇੱਥੇ ਪੁੱਛਣਾ ਚਾਹੁੰਦਾ ਵਾਂ ਵੀ ਭਾਵੇਂ ਸਾਡਾ ਪੱਤਰਕਾਰ ਭਾਈਚਾਰਾ ਹੈ, ਭਾਵੇਂ ਸਾਡਾ ਪੁਲਿਸ ਪ੍ਰਸ਼ਾਸਨ ਹੈ, ਭਾਵੇਂ ਸਿਵਲ ਪ੍ਰਸ਼ਾਸਨ ਹੈ, ਇਹਦੇ ਵਿੱਚ ਕੀ ਗੱਲ ਜੱਟਾਂ ਦੇ ਮੁੰਡੇ ਕੰਮ ਨਹੀਂ ਕਰਦੇ, ਜੱਟਾਂ ਦੀਆਂ ਧੀਆਂ ਕੰਮ ਨਹੀਂ ਕਰਦੀਆਂ? ਐਡੀ ਮਾੜੀ ਸ਼ਬਦਾਵਲੀ ਸੁਣ ਕੇ ਇਹਨਾਂ ਦਾ ਖੂਨ ਨਹੀਂ ਖੌਲਦਾ ਪਿਆ? ਮੈਨੂੰ ਤਾਂ ਲੱਗਦਾ ਵੀ ਸਾਰਿਆਂ ਦਾ ਖੂਨ ਖੌਲਣਾ ਚਾਹੀਦਾ। ਹੁਣ ਪ੍ਰਸ਼ਾਸਨ ਜੇ ਸਮਾਂ ਰਹਿੰਦੇ ਕਾਰਵਾਈ ਨਹੀਂ ਕਰਦਾ, ਇਹਦੇ ਸਿੱਧੇ ਸਿੱਧੇ ਅਰਥ ਨੇ ਵੀ ਪ੍ਰਸ਼ਾਸਨ ਇੰਤਜ਼ਾਰ ਕਰਦਾ ਪਿਆ ਵੀ ਦੋ ਕਮਿਊਨਿਟੀ ਜਿਹੜੀਆਂ ਦੋਵੇਂ ਮਾਰਸ਼ਲ ਕੌਮਾਂ ਨੇ, ਇਹਨਾਂ ਦੇ ਵਿੱਚ ਇੱਕ ਜ਼ਬਰਦਸਤ ਦੰਗਾ ਹੋਵੇ ਤੇ ਦੰਗਿਆਂ ਤੋਂ ਬਾਅਦ ਪੰਜਾਬ ਦਾ ਮਾਹੌਲ ਜਿਹੜਾ ਹੈ ਬਹੁਤ ਬੁਰੀ ਤਰ੍ਹਾਂ ਵਿਗੜ ਜਾਏਗਾ। ਸੋ ਇਸ ਕਰਕੇ ਪ੍ਰਸ਼ਾਸਨ ਜੇ ਤੇ ਉਹ ਚੀਜ਼ ਵੇਖਣੀ ਚਾਹੁੰਦਾ ਆ ਤੇ ਫਿਰ ਮੇਰੇ ਖਿਆਲ ਦੇ ਵਿੱਚ ਇੰਤਜ਼ਾਰ ਕਰਦੇ ਰਹਿਣ, ਵਕਤ ਬਹੁਤਾ ਨਹੀਂ ਹੁਣ ਲੱਗਣਾ, ਹੁਣ ਵਕਤ ਬਹੁਤਾ ਨਹੀਂ ਲੱਗਣਾ, ਹੁਣ ਥੋੜਾ ਵਕਤ ਲੱਗੇਗਾ। ਪਰ ਜੇ ਪ੍ਰਸ਼ਾਸਨ ਇਹੋ ਜਿਹੇ ਇੱਕ ਬੰਦੇ ਨੂੰ ਨੱਥ ਪਾ ਕੇ ਜਿਹੜੇ ਪਲੇਟਫਾਰਮ ਤੋਂ ਇਹ ਗੰਦ ਬਕਦਾ ਆ ਉਹ ਸਾਰੇ ਬੈਨ ਕਰਕੇ, ਜਿਹੜੇ ਪੱਤਰਕਾਰ ਇਹਦੇ ਕੋਲੇ ਬਕਵਾਉਂਦੇ ਪਏ ਨੇ ਉਹਨਾਂ ਸਾਰਿਆਂ ਦੇ ਉੱਪਰ ਕਾਨੂੰਨੀ ਕਾਰਵਾਈਆਂ ਕਰਕੇ ਤੇ ਇਹਨੂੰ ਠੋਕਦੇ ਨੇ ਜੇਲ੍ਹ ਦੇ ਅੰਦਰ, ਤੇ ਮੇਰੇ ਖਿਆਲ ਦੇ ਵਿੱਚ ਫਿਰ ਮਾਮਲਾ ਸ਼ਾਂਤ ਆਉਂਦਾ ਹੈ। ਤੇ ਜੇ ਢਿੱਲੀ ਜੀ ਕਾਰਵਾਈ ਕਰਨੀ ਹੈ ਤੇ ਫਿਰ ਇਹ ਜਿਹੜੇ ਲੋਕ ਨੇ ਨਾ, ਇਹਨਾਂ ਨੂੰ ਪ੍ਰਸ਼ਾਸਨ ਇੱਕ ਮੌਕਾ ਦੇ ਰਿਹਾ ਵੀ ਸਾਥੋਂ ਕਾਰਵਾਈ ਨਹੀਂ ਹੋਈ, ਤੁਸੀਂ ਆਪ ਕਾਰਵਾਈ ਕਰ ਦਿਓ। ਫਿਰ ਇਹਨਾਂ ਦੇ ਵਿੱਚੋਂ ਕੋਈ ਕਾਰਵਾਈ ਕਰੇਗਾ, ਫਿਰ ਉਹ ਤੇ ਕਾਨੂੰਨੀ ਕਾਰਵਾਈਆਂ ਹੋਣਗੀਆਂ। ਸੋ ਮੇਰੇ ਕਹਿਣ ਤੋਂ ਭਾਵ ਹੈ ਪ੍ਰਸ਼ਾਸਨ ਆਪ ਹੀ ਕੰਮ ਕਰੇ ਤੇ ਜ਼ਿਆਦਾ ਵਧੀਆ ਆ।
ਹਰਪ੍ਰੀਤ ਜੀ, ਤੁਸੀਂ ਸੱਦਾ ਦਿੱਤਾ ਜੀ, ਖੁੱਲ੍ਹਾ ਸੱਦਾ ਦਿੱਤਾ ਜੀ ਸਮਾਜ ਨੂੰ ਕਿ ਤੁਸੀਂ ਪਹੁੰਚੋ, ਕਿਤੇ ਨਾ ਕਿਤੇ ਘੱਟ ਨਜ਼ਰ ਨਹੀਂ ਆ ਰਿਹਾ ਕਿਉਂਕਿ ਜਾਗ ਨਹੀਂ ਰਹੇ ਲੋਕੀ ਇਸ ਵਾਰ।
ਭਾਜੀ, ਇਹਦਾ ਜ਼ਰੂਰੀ ਨਹੀਂ ਹੁੰਦਾ ਵੀ ਇਕੱਠ ਕਿੰਨਾ ਹੋਇਆ ਆ, ਇਹ ਮਾਇਨੇ ਨਹੀਂ ਰੱਖਦਾ। ਕੰਪਲੇਂਟ ਦੇਣ ਦੇ ਲਈ ਅਸੀਂ ਪੰਜ ਬੰਦੇ ਹੀ ਆ ਸਕਦੇ ਸਾਂ, ਹੁਣ ਵੀ ਅੰਦਰ ਕਿੰਨੇ ਬੰਦੇ ਗਏ ਆ? ਦਸ ਬੰਦੇ ਉਧਰ ਗਏ ਸੀ, ਹੁਣ ਇੱਧਰ ਕਿੰਨੇ ਗਏ ਆ? ਇੱਧਰ ਤਿੰਨ ਬੰਦੇ ਗਏ ਆ, ਹਨਾ? ਜੇ ਫਿਰ ਇਕੱਠ ਰੱਖਣਾ ਹੀ ਹੈ ਤੇ ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ, ਉਸ ਤੋਂ ਬਾਅਦ ਦਾ ਜਿਹੜਾ ਇਕੱਠ ਹੈ ਫਿਰ ਭਾਵੇਂ ਪਿੰਡ ਪਿੰਡ ਜਾ ਕੇ ਗੱਡੀ ਭਜਾ ਕੇ ਫਿਰ ਲੋਕਾਂ ਨੂੰ ਹੋਕਾ ਦੇਣਾ ਪਏਗਾ ਵੀ ਬੇਸ਼ਰਮੋ ਤੁਹਾਡੀਆਂ ਧੀਆਂ ਭੈਣਾਂ ਨੂੰ ਟਾਰਗੇਟ ਕਰਦਾ ਪਿਆ, ਫਿਰ ਸਾਨੂੰ ਉੱਥੇ ਅਨਾਉਂਸਮੈਂਟ ਕਰਵਾਉਣੀ ਪਏਗੀ। ਫਿਰ ਜਿਹੜਾ ਇਕੱਠ ਹੋਵੇਗਾ, ਦਿੱਲੀ ਇਕੱਠ ਹੋ ਗਿਆ ਸੀ, ਨਹੀਂ ਹੋ ਗਿਆ, ਹਨਾ? ਉਹ ਤੇ ਜ਼ਮੀਨਾਂ ਦਾ ਮਸਲਾ ਸੀ, ਇਹ ਤੇ ਬਾਈ ਜੀ ਅਣਖ ਵਾਲਾ ਮਸਲਾ ਆ ਗਿਆ। ਕੀ ਗੱਲ ਇੱਥੇ ਇਕੱਠ ਨਾ ਹੋਵੇਗਾ? ਇਹ ਤੇ ਕੰਪਲੇਂਟ ਦੇਣ ਕਰਕੇ ਅੱਜ ਲੋਕੀ ਇੰਨੇ ਆਏ ਨੇ। ਹੁਣ ਜਿਹੜੇ ਜਿਹੜੇ ਦਰਖਾਸਤੀ ਨੇ ਦੋਵੇਂ ਲੁਧਿਆਣੇ ਤੋਂ ਬਾਹਰ ਦੇ ਨੇ, ਆ ਵੀ ਬਾਈ ਜੀ ਬਾਹਰ ਦੇ ਆ, ਇਹ ਮੇਰੇ ਖਿਆਲ ਪੱਟੀ ਤੋਂ ਨੇ, ਤਰਨ ਤਾਰਨ ਤੋਂ ਨੇ, ਦੂਸਰਾ ਬਾਈ ਅੰਮ੍ਰਿਤਸਰ ਤੋਂ ਹੈ, ਹਨਾ? ਲੁਧਿਆਣੇ ਦੇ ਤਾਂ ਦਰਖਾਸਤੀ ਵੀ ਨਹੀਂ ਗਏ, ਇਹ ਵੀਰ ਉੱਥੋਂ ਆਏ ਨੇ ਜਿੰਨਾ ਇਹਨਾਂ ਨੇ ਹੋਕਾ ਦਿੱਤਾ। ਫਿਰ ਪ੍ਰਸ਼ਾਸਨ ਦੇ ਇਹਨਾਂ ਨੂੰ ਬਕਾਇਦਾ ਕਾਲ ਗਈਆਂ ਵੀ ਤੁਸੀਂ ਕਿਰਪਾ ਕਰਕੇ ਜਿੰਨਿਆਂ ਬੰਦਿਆਂ ਨੇ ਮਿਲਣਾ ਉਹਨੇ ਕੁ ਸੱਦਿਆ ਜੇ, ਉਹਨੇ ਕੁ ਸੱਦ ਲਏ। ਹੁਣ ਜੇ ਮੰਨ ਲਓ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਤੇ ਮੈਂ ਇਹ ਗੱਲ ਅਜੇ ਇੱਥੇ ਦੱਸਣੀ ਚਾਹੁੰਦਾ, ਫਿਰ ਅਸੀਂ ਪਿੰਡ ਪਿੰਡ ਦੇ ਵਿੱਚ ਹੋਕਾ ਜਾ ਕੇ ਦਿਆਂਗੇ। ਫਿਰ ਜਿਹੜੇ ਜਿਹੜੇ ਸਾਡੇ ਕੋਲ ਪਲੇਟਫਾਰਮ ਨੇ ਉਹਨਾਂ ਤੋਂ ਲੋਕਾਂ ਨੂੰ ਲਾਹਨਤਾਂ ਵੀ ਪਾਵਾਂਗੇ ਵੀ ਤੁਹਾਡੀਆਂ ਧੀਆਂ ਭੈਣਾਂ ਨੂੰ ਹੱਥ ਪੈ ਰਿਹਾ ਜੇ, ਭਾਵੇਂ ਸ਼ਬਦਾਂ ਦੇ ਰਾਹੀਂ ਪੈ ਰਿਹਾ। ਬਾਈ ਜੀ, ਜਦੋਂ ਕਿਸੇ ਦੀ ਧੀ ਭੈਣ ਦੇ ਪ੍ਰਤੀ ਤੁਸੀਂ ਇਹ ਗੱਲ ਕਹਿ ਦਿੰਦੇ ਹੋ ਵੀ ਜੱਟਾਂ ਦਾ ਜਿਹੜਾ ਡੀਐਨਏ ਬਿਹਾਰੀਆਂ ਦਾ, ਤੇ ਸਾਡੇ ਬੱਚਿਆਂ ਨੇ ਕੱਲ ਨੂੰ ਸਕੂਲ ਕਾਲਜ ਦੇ ਵਿੱਚ ਪੜ੍ਹਨਾ, ਹੀਨ ਭਾਵਨਾ ਨਹੀਂ ਪੈਦਾ ਹੁੰਦੀ ਪਈ? ਇਸ ਕਰਕੇ ਪ੍ਰਸ਼ਾਸਨ ਦੇ ਅੰਦਰ ਵੀ ਹੀਨ ਭਾਵਨਾ ਪੈਦਾ ਹੋਣੀ ਚਾਹੀਦੀ ਉਹਦੇ ਬੋਲਾਂ ਨੂੰ ਸੁਣ ਕੇ। ਇਸ ਕਰਕੇ ਕਾਰਵਾਈ ਬਾਈ ਜੀ ਕਰਨੀ ਬਣਦੀ ਹੈ।
ਆ ਤੁਸੀਂ ਮਿਲ ਕੇ ਆਏ ਹੋ ਸੀਪੀ ਸਾਹਿਬ ਨਾਲ, ਮੰਗ ਪੱਤਰ ਵੀ ਦਿੱਤਾ, ਕੀ ਆਸ਼ਵਾਸਨ ਕੀ ਦਿੱਤਾ ਗਿਆ ਤੁਹਾਨੂੰ?
ਆਸ਼ਵਾਸਨ ਜਿਹੜਾ ਦਿੱਤਾ ਆ, ਉਹ ਕਹਿੰਦੇ ਵੀ ਸਾਨੂੰ ਹੁਣ ਤੁਸੀਂ ਮੌਕਾ ਦਿਓ, ਅਸੀਂ ਜਲਦ ਕਾਰਵਾਈ ਕਰਾਂਗੇ, ਹਨਾ? ਹੁਣ ਅਸੀਂ ਇਹ ਵੀ ਦੇਖਣਾ ਵੀ ਇਹਦੇ ਹੱਕ ਦੇ ਵਿੱਚ ਕੌਣ ਆ ਕੇ ਪ੍ਰਸ਼ਾਸਨ ਤੇ ਦਬਾਅ ਪਾਉਂਦਾ ਆ ਵੀ ਕਾਰਵਾਈ ਨਹੀਂ ਕਰਨੀ। ਉਹ ਭਾਵੇਂ ਪੋਲੀਟੀਕਲ ਹੋਵੇ, ਭਾਵੇਂ ਕਿਸੇ ਪਾਰਟੀ ਦਾ ਹੋਵੇ, ਨਾਲੇ ਫਿਰ ਉਹਦਾ ਵੀ ਜਲੂਸ ਕੱਢਾਂਗੇ ਵੀ ਪੰਜਾਬ ਦੇ ਵਿੱਚ ਦੰਗਿਆਂ ਦਾ ਮਾਹੌਲ ਆਹ ਪੋਲੀਟੀਕਲ ਲੀਡਰ ਬਣਾ ਰਿਹਾ। ਅਸੀਂ ਇਹ ਵੀ ਵੇਖਣਾ ਚਾਹੁੰਦੇ ਆ ਤੇ ਇੱਥੇ ਅਸੀਂ ਉਹ ਸਮਾਜ ਨੂੰ ਵੀ ਵੇਖਣਾ ਚਾਹੁੰਦੇ ਆ ਜਿਨ੍ਹਾਂ ਦਾ ਇਹ ਕਹਿੰਦਾ ਵੀ ਮੈਂ ਬੜਾ ਖੈਰ ਖਾਵਾਂ, ਹਨਾ? ਇਹ ਕਹਿੰਦਾ ਮੈਂ ਮਜ਼ਦੂਰਾਂ ਦੀ ਆਵਾਜ਼, ਇਹ ਕਹਿੰਦਾ ਮੈਂ ਮਜਲੂਮਾਂ ਦੀ ਆਵਾਜ਼। ਬਾਈ ਜੀ ਫਿਰ ਦੂਜੇ ਪਾਸੇ ਆ ਜਾਓ। ਹੁਣ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਚਾਹੁੰਦਾ ਜਿਹੜੀ ਹੈ ਲੌਜੀਕਲੀ ਹੈ, ਉਹਨੂੰ ਸਮਝਿਆ ਜੇ।
ਫਿਰ ਇਹ ਬਚਣ ਵਾਸਤੇ ਪਤਾ ਕੀ ਕਹਿੰਦਾ? ਉਹ ਮੇਰੀ ਗੱਲ ਸੁਣ ਲਓ, ਮਜਬੀ ਸਿੱਖ ਕੋਈ ਜਾਤ ਨਹੀਂ, ਮਜਬੀ ਤੇ ਕਿਹਾ ਜਾਂਦਾ ਜਿਹੜਾ ਮਜਬ ਦਾ ਪੱਕਾ। ਪੰਜਾਬ ਦੇ ਅੰਦਰ ਸਰਕਾਰੀ ਅੰਕੜਿਆਂ ਦੀ ਗੱਲ ਕਰਦਾ ਵਾਂ, ਉਨਤਾਲੀ ਉਨਤਾਲੀ ਜਾਤਾਂ ਨੇ ਜਿਨ੍ਹਾਂ ਨੂੰ ਸ਼ਡਿਊਲ ਕਾਸਟ ਡਿਕਲੇਅਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਮਜਬੀ ਸਿੱਖ ਤੇ ਵਾਲਮੀਕੀ ਭਾਈਚਾਰੇ ਨੂੰ ਜਿਹੜਾ ਪੱਚੀ ਪਰਸੈਂਟ ਇਹਨਾਂ ਨੂੰ ਰਿਜ਼ਰਵੇਸ਼ਨ ਮਿਲਦਾ ਆ, ਜਿਹਦਾ ਸਾਢੇ ਬਾਰਾਂ ਪਰਸੈਂਟ ਦੋ ਜਾਤੀਆਂ ਨੂੰ ਮਿਲਦਾ ਪਿਆ ਆ, ਹਨਾ, ਬਾਕੀ ਸੈਂਤੀਆਂ ਨੂੰ ਮਿਲਦਾ ਪਿਆ ਆ। ਮੈਂ ਸਿਰਫ ਇੰਨੀ ਬੇਨਤੀ ਕਰਨੀ ਚਾਹੁੰਦਾ ਵਾਂ, ਜੇ ਇਹ ਕਹਿੰਦਾ ਆ ਕਿ ਮਜਬੀ ਮਜਬ ਦੇ ਪੱਕੇ ਨੂੰ ਕਿਹਾ ਜਾਂਦਾ ਆ, ਇਹ ਕਿਸੇ ਜਾਤੀ ਨੂੰ ਨਹੀਂ ਕਿਹਾ ਜਾਂਦਾ, ਤੇ ਇਹ ਫਿਰ ਮਜਬੀ ਸਿੱਖ ਭਾਈਚਾਰੇ ਦਾ ਜਿਹੜਾ ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਮਿਲਦਾ ਪਿਆ ਆ, ਕੀ ਗੱਲ ਇਹ ਉਹਨਾਂ ਦਾ ਖਰਾਬ ਨਹੀਂ ਕਰਦਾ ਪਿਆ? ਇਹ ਉੱਥੇ ਮਜਬੀ ਸਿੱਖ ਤੇ ਵਾਲਮੀਕੀ ਭਾਈਚਾਰੇ ਨੂੰ ਆ ਕੇ ਇਹਦੇ ਖਿਲਾਫ ਨਹੀਂ ਬੋਲਣਾ ਚਾਹੀਦਾ ਵੀ ਤੂੰ ਇਹ ਵਰਡ ਕੀਤੇ ਯੂਜ਼ ਤੇ ਕਿਵੇਂ ਕੀਤੇ? ਫਿਰ ਇੱਥੇ ਬਸ ਨਹੀਂ ਇਹ ਕਿਸੇ ਦੀ ਧੀ ਭੈਣ ਦਾ ਸਕਾ ਨਹੀਂ। ਇਹ ਕਹਿੰਦਾ ਤੇ ਹੈ ਆ ਵੀ ਜੱਟਾਂ ਦੀਆਂ ਇੰਜ, ਇਹ ਆਪ ਦੇ ਸਮਾਜ ਦੀਆਂ ਧੀਆਂ ਭੈਣਾਂ ਦਾ ਸ਼ੋਸ਼ਣ ਕਰਦਾ ਕਿਵੇਂ ਭਲਾ? ਮੈਂ ਨਾਮ ਲੈਣਾ ਵਾਂ, ਮਜਬੀ ਸਿੱਖ ਸਮਾਜ ਦੇ ਵਿੱਚੋਂ ਬਠਿੰਡੇ ਦਾ ਰਹਿਣ ਵਾਲਾ ਰਿਸ਼ਪਾਲ ਸਿੰਘ ਕਲਿਆਣ, ਉਹਨੇ ਮਿਹਨਤ ਕਮਾਈ ਕਰਕੇ ਆਪਣੀ ਧੀ ਨੂੰ ਪਰਦੇਸ ਤੋਰਿਆ। ਜਦੋਂ ਏਅਰਪੋਰਟ ਤੇ ਜਾ ਕੇ ਦੇਖੋ ਤੁਸੀਂ ਆਪਣਾ ਬੱਚਾ ਤੋਰਦੇ, ਆਪਾਂ ਫੋਟੋ ਖਿੱਚ ਕੇ ਨੈੱਟ ਤੇ ਪਾ ਦਿੰਦੇ ਆ। ਇਹਨੇ ਬਕਾਇਦਾ ਉਸ ਫੋਟੋ ਦੇ ਉੱਪਰ ਕਹਿੰਦਾ ਗੱਦਾਰੀਆਂ ਕਰਕੇ ਆਪਣੇ ਸਮਾਜ ਨਾਲ ਕਮਾਏ ਪੈਸੇ ਦੇ ਵਿੱਚੋਂ ਆਪਣੀਆਂ ਕੁੜੀਆਂ ਨੂੰ ਬਾਹਰ ਕੱਢਦੇ ਪਏ ਆ। ਇਹਨੇ ਆਪਣੇ ਸਮਾਜ ਦੀ ਧੀ ਭੈਣ ਦਾ ਜਲੂਸ ਕੱਢਿਆ। ਨੰਬਰ ਦੋ, ਮੈਂ ਨਾਮ ਲੈ ਕੇ ਗੱਲ ਕਰਦਾ ਵਾਂ, ਸਰਦਾਰ ਬਲਬੀਰ ਸਿੰਘ ਚੀਮਾ, ਜਿਹੜੀਆਂ ਦਸ ਨਿਹੰਗ ਸਿੰਘ ਜਥੇਬੰਦੀਆਂ ਦਾ ਚੇਅਰਮੈਨ ਹੈ, ਉਹ ਵੀ ਮਜਬੀ ਸਿੱਖ ਸਮਾਜ ਦੇ ਵਿੱਚੋਂ ਹੈ। ਉਸ ਸੱਜਣ ਦੇ ਹੁਣ ਲੜਕੀ ਉਹਨੇ ਵਿਆਹੀ ਹੈ, ਮੁੰਡੇ ਵਾਲੇ ਹੈਲੀਕਾਪਟਰ ਦੇ ਉੱਪਰ ਆ ਗਏ। ਕਿਸੇ ਦੀ ਪਹੁੰਚ ਅਲਾਓ ਕਰਦੀ ਹੋਵੇਗੀ, ਪੜ੍ਹੀ ਲਿਖੀ ਕੁੜੀ ਸੀ, ਪੜ੍ਹਿਆ ਲਿਖਿਆ ਮੁੰਡਾ ਮਿਲ ਗਿਆ, ਹੈਲੀਕਾਪਟਰ ਦੇ ਉੱਪਰ ਆ ਗਏ। ਇਹਨੇ ਉਹਨਾਂ ਦਾ ਵੀ ਜਲੂਸ ਕੱਢਿਆ, ਕਹਿੰਦਾ ਕਹਿੰਦੇ ਨੇ ਆਪਣੇ ਆਪ ਨੂੰ ਲਤਾੜੇ ਹੋਏ ਤੇ ਕਹਿੰਦਾ ਹੈਲੀਕਾਪਟਰ ਦੇ ਉੱਪਰ ਆਉਂਦੇ। ਉਹ ਸਾਡੀਆਂ ਧੀਆਂ ਭੈਣਾਂ ਦੀ ਤੇ ਛੱਡੋ, ਇਹ ਤੇ ਆਪਣੇ ਜਿਸ ਸਮਾਜ ਦਾ ਖੈਰਖਾਹ ਬਣਿਆ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਨਹੀਂ ਬਖਸ਼ਦਾ ਪਿਆ। ਇਸ ਕਰਕੇ ਮੇਰਾ ਮੰਨਣਾ ਇਹ ਹੈ ਵੀ ਜੱਟ ਸਿੱਖ ਕਮਿਊਨਿਟੀ ਉਹ ਤੇ ਕਾਰਵਾਈ ਕਰਦੀ ਪਈ ਹੈ, ਮਜਬੀ ਸਿੱਖ ਭਾਈਚਾਰਾ ਵੀ ਇੱਥੇ ਨਾਲ ਖੜ ਕੇ ਭਾਈਚਾਰੇ ਦਾ ਸਬੂਤ ਦੇਵੇ। ਔਰ ਮੈਂ ਇਹ ਗੱਲ ਬਕਾਇਦਾ ਕਹਿਣਾ ਵਾਂ, ਜਿੰਨੇ ਇੱਥੇ ਬੈਠੇ ਨੇ, ਜੇ ਇਹਨਾਂ ਦੇ ਵਿੱਚੋਂ ਕੋਈ ਗੁਰਿੰਦਰ ਰੰਗਰੇਟਾ, ਜਿਹੜਾ ਮੈਂ ਰੰਗਰੇਟਾ ਸ਼ਬਦ ਬੋਲਣਾ ਨਹੀਂ ਚਾਹੁੰਦਾ ਪਰ ਜਾਣਕਾਰੀ ਦੇ ਲਈ, ਕਿਉਂਕਿ ਪਤਾ ਨਹੀਂ ਚੱਲਣਾ ਵੀ ਗੱਲ ਕਿਹਦੀ ਚੱਲਦੀ ਪਈ ਹੈ, ਗੁਰਿੰਦਰ ਰੰਗਰੇਟੇ ਦੀ ਕਮਿਊਨਿਟੀ ਨੂੰ ਜੇ ਇਹਨਾਂ ਦੇ ਵਿੱਚੋਂ ਕੋਈ ਟਾਰਗੇਟ ਕਰਦਾ ਤੇ ਮੈਂ ਹਰਪ੍ਰੀਤ ਸਿੰਘ ਮਖੂ ਇਹ ਬਿਆਨ ਦੇਣਾ ਮੈਂ ਸਾਡਾ ਉਸ ਬੰਦੇ ਨਾਲ ਵੀ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਅਸੀਂ ਕਮਿਊਨਿਟੀ ਟਾਰਗੇਟ ਨਹੀਂ ਕਰਨੀ। ਸਾਡਾ ਟਾਰਗੇਟ ਗੁਰਿੰਦਰ ਰੰਗਰੇਟਾ ਹੈ, ਨਾ ਕਿ ਉਹਦੀ ਕਮਿਊਨਿਟੀ। ਅਸੀਂ ਤਾਂ ਭਾਈਚਾਰਾ ਬਣਾ ਕੇ ਰੱਖਦੇ ਹਾਂ। ਬਾਈ ਜੀ, ਜੱਟ ਉਹ ਕੌਮ ਹੈ ਜਿਹੜਾ ਆਪ ਭੁੱਖਾ ਵੀ ਸੌਂ ਜਾਂਦਾ ਤੇ ਫਿਰ ਵੀ ਆਪਣੇ ਗਲੀ ਮਹੱਲੇ ਦੇ ਵਿੱਚ ਕਿਸੇ ਨੂੰ ਭੁੱਖਾ ਨਹੀਂ ਵੇਖਦਾ, ਠੀਕ ਹੈ। ਫਿਰ ਇਹ ਬਹਾਨਾ ਬੜਾ ਵਧੀਆ, ਆਹ ਦੇਖੋ ਜੀ ਸਾਡਾ ਤੇ ਫਲਾਣਾ ਬੰਦਾ ਰਿਜ਼ਰਵੇਸ਼ਨ ਖਾ ਗਿਆ। ਮੈਂ ਕਹਿੰਦਾ ਜਿਹਨੇ ਖਾਧਾ ਕਰੋ ਕਾਰਵਾਈ ਉਹ ਤੇ ਯਾਰ, ਅਸੀਂ ਕਦੋਂ ਕਹਿੰਦੇ ਆ? ਜੇ ਤੇ ਅਸੀਂ ਉਹਦੇ ਹੱਕ ਦੇ ਵਿੱਚ ਧਰਨਾ ਲਾਉਣ ਆਈਏ ਤੇ ਫਿਰ ਸਾਨੂੰ ਕਹੋ ਵੀ ਲਾਹਨਤੀਓ ਸਾਡਾ ਕੋਟਾ ਖਾ ਗਿਆ ਤੇ ਤੁਸੀਂ ਇਹਦੇ ਹੱਕ ਦੇ ਵਿੱਚ ਆਏ, ਅਸੀਂ ਕਹਿੰਦੇ ਠੋਕ ਕੇ ਕਰੋ ਤੇ ਕਾਨੂੰਨੀ ਕਾਰਵਾਈ, ਜਥੇਬੰਦੀਆਂ ਜਾਣ।
ਅਸੀਂ ਕਦੋਂ ਰੋਕਦੇ ਪਏ ਹਾਂ? ਸੋ ਕਹਿਣ ਤੋਂ ਭਾਵ ਆ ਸਮਾਜ ਦਾ ਭਾਈਚਾਰਾ ਬਣਾਈ ਰੱਖੇ। ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਬੇਨਤੀ ਹੈ, ਵਾਲਮੀਕੀ ਭਾਈਚਾਰੇ ਨੂੰ ਬੇਨਤੀ ਹੈ ਵੀ ਭਾਈ ਅਸੀਂ ਕਿਸੇ ਕਮਿਊਨਿਟੀ ਤੇ ਉਂਗਲ ਨਹੀਂ ਚੁੱਕਣੀ। ਹੁਣ ਇਹ ਜਿਸ ਤਰੀਕੇ ਨਾਲ ਇੱਕ ਵਰਡ ਇਹਨੇ ਬੋਲ ਦਿੱਤਾ ਬਈ ਗਏ ਸੀ ਦਿੱਲੀ, ਇੱਕ ਸਾਲ ਉੱਥੇ ਧਰਨਾ ਲਾਇਆ, ਮਗਰੋਂ ਇਹਨਾਂ ਦੀਆਂ ਜਨਾਨੀਆਂ ਕੌਣ ਗਰਭਵਤੀ ਕਰ ਗਿਆ। ਬੋਲੋ ਵੀ ਆਹ ਵਰਡ ਹੈ, ਇਹ ਵਰਡ ਹੈ। ਪ੍ਰਸ਼ਾਸਨ ਨੂੰ ਸਿੱਧਾ ਚੈਲੰਜ ਹੈ। ਕਹਿੰਦਾ ਅੱਗੇ ਮੇਰੇ ਖਿਲਾਫ ਪਾਈਆਂ ਸੀ ਕੰਪਲੇਂਟਾਂ, ਮੇਰਾ ਕੀ ਪੱਟ ਲਿਆ ਤੇ ਹੁਣ ਮੇਰਾ ਕੀ ਪੱਟ ਲੈਣਗੇ। ਆਹ ਪੱਟ ਸ਼ਬਦ ਵਰਤਿਆ। ਹੁਣ ਅੰਦਾਜ਼ਾ ਲਾ ਕੇ ਵੇਖੋ, ਜੇ ਹੁਣ ਵੀ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਤਾਂ ਫਿਰ ਕਹਿਣਾ ਪਏਗਾ ਬਈ ਪੰਜਾਬ ਦੇ ਵਿੱਚ ਦੰਗਿਆਂ ਦਾ ਮਾਹੌਲ ਕੌਣ ਤਿਆਰ ਕਰਦਾ? ਫਿਰ ਇਕੱਲਾ ਗੁਰਿੰਦਰ ਰੰਗਰੇਟਾ ਨਹੀਂ ਤਿਆਰ ਕਰਦਾ, ਇਹਦੇ ਨਾਲ ਫਿਰ ਉਹ ਲੋਕ ਵੀ ਸ਼ਾਮਲ ਹੋਣਗੇ ਜਿਹੜੇ ਕਾਰਵਾਈ ਨਹੀਂ ਕਰਦੇ ਪਏ। ਹਾਂਜੀ, ਧੰਨਵਾਦ ਜੀ।
ਬਿਲਕੁਲ ਭਾਜੀ, ਤੁਸੀਂ ਵੀ ਆਏ ਹੋ ਨਾਲ, ਰੋਸ਼ ਬੜਾ ਜ਼ਿਆਦਾ ਦੇਖਿਆ ਜਾ ਰਿਹਾ, ਗੱਲਬਾਤ ਕਰ ਰਹੇ ਹਾਂ ਸਭ ਦੇ ਨਾਲ, ਤੁਸੀਂ ਕਿੱਦਾਂ ਦੇਖ ਰਹੇ ਹੋ ਇਸ ਨੂੰ?
ਵੇਖੋ ਵੀਰ ਜੀ, ਜੋ ਉਸ ਬੰਦੇ ਨੇ ਕਮਿਊਨਿਟੀ ਬਾਰੇ ਜੋ ਗੰਦ ਬਕਿਆ ਹੈ, ਜੋ ਉਹਨੇ ਸਿਰਲੇਖ ਦੇ ਸਿਰਲੇਖ ਚੈਨਲ ਦੇ ਉੱਤੇ ਉਹ ਬਕਵਾਸ ਕਰ ਰਿਹਾ, ਉਸ ਤੋਂ ਪਹਿਲਾਂ ਉਹ ਬੰਦਾ ਆਪਣੇ ਚੈਨਲ ਦੇ ਥਰੂ ਫੇਸਬੁੱਕ ਪੇਜ ਦੇ ਤੇ ਜਿਹੜੀ YouTube ਦਾ ਉਹਦਾ ਚੈਨਲ ਆ ਡਾਕਟਰ ਗੁਰਿੰਦਰ ਸਿੰਘ, ਉਹਦਾ ਜਿਹੜਾ ਰੰਗਰੇਟਾ ਪੇਜ ਆ, ਉਹ ਤੋਂ ਲੰਮੇ ਸਮੇਂ ਤੋਂ ਉਹ ਬੰਦਾ ਜਿਹੜਾ ਵਾ ਉਹ ਜੱਟ ਸਿੱਖ ਸਮਾਜ ਦੀਆਂ ਜਿਹੜੀਆਂ ਧੀਆਂ ਭੈਣਾਂ ਨੂੰ ਜਿਹੜਾ ਵਾ ਉਹ ਬਕਵਾਸ ਕਰ ਰਿਹਾ। ਤੇ ਮੈਂ ਤਾਂ ਜੱਟ ਸਿੱਖ ਸਮਾਜ ਨੂੰ ਵੀ ਇਹ ਅਪੀਲ ਕਰਨਾ ਹੀ ਚਾਹੁੰਦਾ, ਜਿਨ੍ਹਾਂ ਦਾ ਕੋਈ ਮਾੜਾ ਮੋੜ ਵੀ ਸ਼ਰਮ ਹਯਾ ਜਿਨ੍ਹਾਂ ਨੂੰ ਹੈਗੀ ਆ, ਜਿਨ੍ਹਾਂ ਦੇ ਅੰਦਰ ਕੋਈ ਗੈਰਤ ਹੈਗੀ ਆ, ਹੁਣ ਤੋਂ ਧੀਆਂ ਭੈਣਾਂ ਦੇ ਉੱਤੇ ਆ ਗਿਆ। ਜੇ ਤੁਹਾਨੂੰ ਅਣਖ ਪਹਿਲਾਂ ਪਿਛਲੇ ਸਾਡੇ ਜਿਹੜੇ ਵੱਡੇ ਵਡੇਰੇ ਸੀ, ਜੇ ਕੋਈ ਧੀ ਭੈਣ ਤੇ ਉਂਗਲ ਚੱਕਦਾ ਸੀ ਤੇ ਉਹਨੂੰ ਸਿੱਧਾ ਸਿਰ ਲਾਉਂਦੇ ਸੀ। ਹੁਣ ਵੀ ਅਸੀਂ ਇਹੋ ਹੀ ਗੱਲ ਕਹਿਣੀ ਚਾਹੁੰਦੇ ਹਾਂ, ਜਿੰਨੇ ਵੀ ਸਾਡੇ ਜੱਟ ਸਿੱਖ ਸਮਾਜ ਦੇ ਬੰਦੇ ਆ, ਉਹ ਅੰਦਰੋਂ ਵੀ ਬੋਲਣ ਤੇ ਇਸ ਬੰਦੇ ਦੇ ਉੱਤੇ ਜਿਹੜੀ ਉਹ ਕਾਰਵਾਈ ਵੀ ਕਰਵਾਉਣ ਕਰਵਾਉਣ ਜਿੱਥੇ ਜਿੱਥੇ ਵੀ ਹੈਗੇ ਨੇ ਉੱਥੇ ਵੀ ਆਪਣੀ ਉਹ ਜਿਹੜੀ ਆ ਉਹ ਕੰਪਲੇਂਟ ਦਰਜ ਕਰਾਉਣ। ਤੇ ਹੁਣ ਸਾਨੂੰ ਜਿਹੜਾ ਪ੍ਰਸ਼ਾਸਨ ਨੂੰ ਅਸੀਂ ਅੱਜ ਜਿਹੜੀ ਇਸ ਦੇ ਬਾਬਤ ਜਿਹੜੀ ਉਹ ਕੰਪਲੇਂਟ ਦਿੱਤੀ ਆ, ਤੇ ਉਹ ਛੇ ਦਿਨ ਦਾ ਸਾਨੂੰ ਟਾਈਮ ਦਿੱਤਾ ਉਹਨਾਂ ਨੇ ਵੀ ਸਾਨੂੰ ਛੇ ਦਿਨ ਦਾ ਟਾਈਮ ਦੇ ਦਿਓ, ਅਸੀਂ ਇਹਨਾਂ 'ਤੇ ਕਾਰਵਾਈ ਕਰਾਵਾਂਗੇ।
ਡਾਕਟਰ ਗੁਰਵਿੰਦਰ ਨੂੰ ਲੈ ਕੇ ਵੱਡੀ ਕਾਰਵਾਈ ਦੀ ਮੰਗ ਜਿਹੜੀ ਹੈ ਜਥੇਬੰਦੀਆਂ ਵੱਲੋਂ ਕੀਤੀ ਗਈ ਹੈ ਤੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਬਹੁਤ ਜ਼ਿਆਦਾ ਰੋਸ ਜਿਹੜਾ ਹੈ ਉਹਨਾਂ ਵਿੱਚ ਨਜ਼ਰ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਮਾਜ ਨਹੀਂ ਜਾਗਦਾ, ਕਿਉਂਕਿ ਉਹ ਜਿਹੜੇ ਸ਼ਬਦਾਵਲੀ ਉਹਨਾਂ ਨੇ ਵਰਤੀ ਹੈ ਉਸ ਨੂੰ ਲੈ ਕੇ ਭਾਰੀ ਰੋਸ਼ ਹੈ ਤੇ ਉਹਨਾਂ ਨੇ ਹੋਰ ਵੀ ਸਮਾਜ ਦੇ ਲੋਕ ਜਿਨ੍ਹਾਂ ਦੇ ਖਿਲਾਫ ਉਹਨਾਂ ਵੱਲੋਂ ਸ਼ਬਦਾਵਲੀ ਵਰਤੀ ਗਈ ਹੈ ਉਹਨਾਂ ਨੂੰ ਇਕੱਠ ਕਰਨ ਦੀ ਜੀ ਹੈ ਇੱਕ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ। ਨਾਲ ਹੀ ਪੁਲਿਸ ਪ੍ਰਸ਼ਾਸਨ ਤੋਂ ਵੀ ਉਮੀਦ ਕੀਤੀ ਹੈ ਕਿ ਜਿਹੜੀ ਇਹਨਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ ਉਹ ਡਾਕਟਰ ਗੁਰਵਿੰਦਰ ਦੇ ਖਿਲਾਫ, ਉਸ ਦੇ ਖਿਲਾਫ ਕਾਰਵਾਈ ਜਿਹੜੀ ਬਣਦੀ ਹੈ ਉਹ ਕੀਤੀ ਜਾਵੇਗੀ। ਹੁਣ ਦੇਖਣਾ ਹੋਏਗਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਡਾਕਟਰ ਗੁਰਵਿੰਦਰ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, Surkhab Tv, Ludhiana.